ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਠਹਿਰ ਸਰਫਜ।
ਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਤੇ ਅੱਜ ਸਾਡੇ ਪਿੰਡ ਨੇ, ਸਾਡੇ ਗਵਾੜ ਨੇ ਇੱਕ ਉਪਰਾਲਾ ਕੀਤਾ ਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਉਹ ਸੰਸਥਾ ਵਾਸਤੇ ਸਾਡੇ ਪਿੰਡੋਂ, ਪਿੰਡ ਲੋਪੋ ਤੋਂ ਸੇਵਾ ਲੈ ਕੇ ਚੱਲੇ ਆ ਜੀ ਅਸੀਂ। ਦਾਲਾਂ ਏ, ਕਣਕ ਆ, ਚਾਹ ਪੱਤੀ ਆ ਜੀ ਤੇ ਹੋਰ ਖੰਡ ਤੇ ਹੋਰ ਵੀ ਕਈ ਸਮਾਨ ਆ। ਤੇ ਬਾਈ ਜੀ, ਆਪਾਂ ਕਿੰਨੀ ਲੈ ਕੇ ਚੱਲੇ ਆ ਖੰਡ ਤੇ ਕਣਕ? ਕਣਕ ਕਿੰਨੀ ਆ?
ਆਪਣੇ ਕੋਲੇ ਹੈਗੀ ਹੈ ਜੀ ਵੀਹ ਕੁਇੰਟਲ ਕਣਕ।
ਵੀਹ ਕੁਇੰਟਲ ਕਣਕ ਆ ਜੀ।
ਹਾਂਜੀ, ਤੇ ਸਵਾ ਕੁ- ਕੁਇੰਟਲ ਹੈਗੀ ਹੈ ਖੰਡ।
ਸਵਾ ਇੱਕ ਦਾਲ ਦਾਲ
ਦਾਲ,
ਸਵਾ ਸਵਾ
ਸਵਾ ਕੁਇੰਟਲ ਦਾਲ,
ਹਾਂ, ਸਵਾ ਦਾਲ ਆ।
ਸਵਾ ਕੁਇੰਟਲ ਦਾਲਾਂ ਏ ਜੀ,
ਹਾਂਜੀ,
ਡੇਢ ਕੁਇੰਟਲ ਖੰਡ,
ਡੇਢ ਕੁਇੰਟਲ ਖੰਡ ਖੰਡ ਆ।
ਖੰਡ ਆ
ਤੇ ਚਾਹ ਚਾਹ ਪੱਤੀ ਕਿੰਨੀ ਆ ਬਾਈ?
ਦਸ ਕਿਲੋ ਚਾਹ।
ਦਸ ਕਿਲੋ ਚਾਹ।
ਦਸ ਕਿਲੋ ਆ। ਤੇ ਇਹ ਆਪਾਂ ਇੱਕ ਗਵਾੜ ਚੋਂ ਇਕੱਠਾ ਕੀਤਾ।
ਵੈਸੇ ਤਾਂ ਇੱਕ ਗੁਆੜ ਚ ਵੀ, ਵੈਸੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਗੇ ਤੋਂ ਸਾਰੇ ਪਿੰਡ 'ਚ ਸਹਿਯੋਗ ਲਵਾਂਗੇ।
ਬਸ ਸਾਰੇ ਸਹਿਯੋਗ ਨੇ ਕੋਈ।
ਪਹਿਲੀ ਵਾਰੀ ਉਪਰਾਲਾ ਕੀਤਾ।
ਇਹ ਪਹਿਲੀ ਵਾਰੀ ਉਪਰਾਲਾ ਕੀਤਾ ਜੀ। ਤੇ ਅਗਲੀ ਵਾਰ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਆਂ ਵੀ ਅਗਲੀ ਵਾਰ ਨੂੰ ਆਪਾਂ ਸਾਰੇ ਪਿੰਡ ਜੀ ਬਾਈ, ਸਾਰੇ ਪਿੰਡ ਜੀ ਆਪਾਂ ਮੰਨ ਲਾ ਗੇੜਾ ਦਵਾਂਗੇ, ਜੋ ਉਹਨਾਂ ਵੀ ਇਕੱਠਾ ਹੋਊਗਾ।
ਹਾਂਜੀ, ਵੱਧ ਚੜ੍ਹ ਕੇ ਹਿੱਸਾ ਪਾਓ। ਹਾਂ ਹਾਂਜੀ ਹਾਂਜੀ
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਹੈਨਾ?
ਹਾਂਜੀ ਹਾਂਜੀ
ਆਪਾਂ ਤੋਂ ਇੱਥੇ ਘਰੇ ਇੱਕ ਦੋ ਬਜ਼ੁਰਗ ਨਹੀਂ ਸਾਂਭੇ ਜਾਂਦੇ ਹੈਗੇਗੇ, ਤੇ ਬਾਈ ਬਾਈ ਮਿੰਟੂ ਬਹੁਤ ਵੱਡਾ ਉਪਰਾਲਾ ਤੇ ਬਾਈ ਮੰਨ ਲਾ ਵੀ ਕਿੰਨੇ ਮਨੁੱਖਤਾ ਦੀ ਸੇਵਾ ਕਰੀ ਜਾਂਦਾ, ਹਨਾ?
ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਬਹੁਤ, ਹਾਂ ਹਾਂਜੀ। ਮਨੁੱਖਤਾ ਦੀ ਸੇਵਾ। ਹਾਂਜੀ।
ਤੇ ਅਸੀਂ ਪਿੰਡੋਂ ਤੁਰਨ ਲੱਗੇ ਆ ਤੇ ਉੱਥੇ ਚੱਲ ਗਏ ਵੀ ਉੱਥੋਂ ਦਾ ਮਾਹੌਲ ਵੀ ਦਿਖਾਵਾਂਗੇ ਤੁਹਾਨੂੰ। ਤੇ ਧੰਨਵਾਦ ਦੋਸਤੋ, ਜੁੜੇ ਰਹੋ ਵੀਡੀਓ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣੀ ਸੰਗਤ ਪਹੁੰਚ ਚੁੱਕੀ ਆ ਲੋਪੋ ਤੋਂ, ਹਨਾ ਗੁਰਜੀਤ? ਸੁਪਨਿਆਂ ਦੇ ਘਰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਲੋਪੋ ਤੋਂ ਸੰਗਤ ਪਹੁੰਚ ਚੁੱਕੀ ਆ ਜੀ ਲੁਧਿਆਣੇ ਬਾਈ ਮਿੰਟੂ ਦੇ ਕੋਲ, ਜੋ ਸੇਵਾ ਲੈ ਕੇ ਆਏ ਆ ਆਪਣੇ ਪਿੰਡ ਲੋਪੋ ਤੋਂ। ਕਣਕ, ਦਾਲ, ਚਾਹ ਪੱਤੀ ਤੇ ਹੋਰ ਕਾਫੀ ਕੁਛ ਲੈ ਕੇ ਆ ਗਏ। ਅੱਜ ਸੰਗਤ ਪਹੁੰਚ ਗਈ ਆ ਜੀ, ਸੰਗਤ ਸਾਡੀ ਲੋਪੋ ਤੋਂ। ਬਾਕੀ ਸਮਾਨ ਲਾ ਦੋ, ਐਵੇਂ ਦਾਲਾਂ
ਇਹ
ਚੱਕ ਬਈ, ਦਾਲ
ਦਾਲਾਂ ਹੀ।
ਅੰਦਰ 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 ਰੱਖ ਦੋ ਬਈ। ਖੰਡ ਭੈਣੇ, ਖੰਡ ਇੱਥੇ ਲਾਉਣੀ ਆ ਖੰਡ ਭੈਣੇ
ਹਾਂ, ਇੱਥੇ ਹੀ, ਇੱਥੇ ਇੱਥੇ ਆਓ ਬਾਈ।
ਬਈ ਇੱਧਰ
ਬਸ ਕੇ ਸਿਰ ਤੇ ਨਾਮ ਵਾਲੀ ਬਣਦਾ ਜੀ।
ਲਿਓ।
ਚਾਹ ਪੱਤੀ ਵੀ ਲਿਆ ਦੇ, ਉਹ ਲਾ ਲੈ ਲਫਾਫਾ।
ਮਾੜਾ ਜਿਹਾ ਹੱਥ ਰੱਖ ਲਈ।
ਆਹੀ ਕਣਕ ਰਹੇਗੀ।
ਕੱਲੀ ਕਣਕ ਰਹਿ ਗਈ ਹਨਾ। ਇਹ ਬਾਈ ਕਿੱਥੇ ਲਾਉਣੀ?
ਕਣਕ ਸਾਈਡ ਦੇ ਨੀਚੇ ਜਾਊਗੀ, ਉਹ ਲੋਡ ਕਰ ਰਹੇ ਨਾ ਉੱਥੇ ਗੱਟੇ ਤੇ ਲਿਆਊਗੀ।
ਹਾਂਜੀ, ਉਹ ਜਿੱਥੇ ਗੱਟੇ ਪਏ ਉੱਥੇ ਜਾਵੜਗੀ।
ਹਾਂਜੀ ਹਾਂਜੀ ਹਾਂਜੀ।
ਹਾਂ, ਉੱਥੇ ਪਏ ਆ ਗੱਟੇ, ਆ ਜਾਓ।
ਚਲੋ ਵੀ।
ਉੱਥੇ ਜਾਵਾਂਗੇ, ਖੱਬੇ ਹੱਥ ਕੱਟ ਆ ਨਾਲ ਸਾਈਡ ਦੇ ਨੀਚੇ।
ਠੀਕ ਹੈ ਜੀ।
ਚਲੋ, ਉਸ ਤੋਂ ਬਾਅਦ ਦਫ਼ਤਰ ਆ ਜਾਏਗੀ।
ਆਉਂਦਾ ਬਈ ਆ ਦੇ ਉਹੀ ਖੁੱਲ ਜਾਣੀਆਂ ਢਿੱਲੀਆਂ ਜਾਂ ਬਾਹਲੀ ਕੱਸ ਕੇ ਨਹੀਂ ਬੰਨੀਆਂ ਹੋਈਆਂ ਇਹ।
ਰੁਕ ਜਾ, ਖੋਲੋ, ਕੋਈ ਨਹੀਂ, ਅਸੀਂ ਆਉਂਦੇ ਹੀ ਨਹੀਂ ਹਜੇ ਲੈ ਕੇ।
ਟੁੱਟ ਗਏ ਇਧਰ।
ਯਾਰਾਂ ਬੇਲੀਆਂ ਧੋਖੇ ਖਾਦੇ ਬਾਈ।
ਠੀਕ ਆ ਠੀਕ ਆ ਠੀਕ ਠੀਕ। ਯਾਰਾਂ ਬਿੱਲੀਆਂ ਨੇ ਧੋਖੇ ਦਿੱਤੇ ਹੈ
ਇਧਰ ਵੀਰੇ ਪ੍ਰਸ਼ਾਦਾ ਚੱਲਦਾ। ਇਹ ਲੰਗਰ ਹਾਲ ਆਪਣਾ ਪੁਰਾਣਾ ਪਹਿਲਾਂ ਇੱਥੇ ਹੋਇਆ ਸੀ। ਇਹ ਬਾਪੂ ਰਮੇਸ਼ ਚੰਦ ਜੀ ਆ।
ਇੱਥੇ ਸਾਰਿਆਂ ਨੂੰ ਇਕੱਠੇ ਪ੍ਰਸ਼ਾਦਾ ਛਕਾਉਂਦੇ।
ਹਾਂਜੀ ਹਾਂਜੀ,
ਆਰਸੀ ਵਾਲੇ ਆ ਬਾਈ,
ਇਹ ਹੋਰ ਸਟੇਟਾਂ ਦੇ ਵੀ ਹੋਣਗੇ ਜੀ ਬੱਚੇ?
ਸਾਰੇ ਪਾਸੇ ਦੇ ਆ ਵੀਰੇ। ਆਪਾਂ ਜਿਵੇਂ ਲੁਧਿਆਣੇ ਮਿਲੇ ਆ, ਬੰਦਾ ਜਿਹੜਾ ਕਿੱਥੋਂ ਮਰਜ਼ੀ ਹੋਵੇ, ਪਰ ਬੰਦਾ ਮੰਨ ਲਓ ਜਿਹੜਾ ਲੋੜਵੰਦ ਆ ਉਹ ਲੈ ਆਈਦਾ।
ਕਿਤੋਂ ਮਿਲਦੇ ਆ ਬੰਦੇ।
ਇੱਥੇ ਵੀਰੇ ਮੈਡੀਸਨ ਪਈ ਆ, ਜਿਹੜੇ ਆਪਣੇ ਪੇਸ਼ੈਂਟ ਇੱਥੇ ਰਹਿ ਰਹੇ ਨਾ ਸਾਰੇ, ਜਿਨ੍ਹਾਂ ਦੀ ਕੋਈ ਮੈਡੀਸਨ ਚੱਲਦੀ ਹੈ।
ਜੀ।
ਜਦੋਂ ਆਪਾਂ ਲੈ ਕੇ ਆਉਂਦੇ ਆ ਬੰਦੇ, ਉਹਨਾਂ ਦੇ ਬਾਡੀ ਚੈੱਕਅਪ ਹੁੰਦੇ ਆ। ਜਿਵੇਂ ਕੋਈ ਇਕੱਲੇ ਮੈਂਟਲੀ ਅਪਸੈਟ ਨਹੀਂ, ਹੋਰ ਬਹੁਤ ਬਿਮਾਰੀਆਂ ਨਿਕਲਦੀਆਂ।
ਜੀ।
ਜਿਵੇਂ ਮੰਨ ਲਓ ਕੋਈ ਐਚ I we positive ਆ, ਕੋਈ ਨੂੰ ਕਾਲਾ ਪੀਲੀਆ ਵਾ, ਕਿਸੇ ਨੂੰ ਪਥਰੀਆਂ ਰਸੌਲੀਆਂ, ਬਹੁਤ ਕੁਝ ਨਿਕਲਦਾ। ਉਹਦਾ ਫਿਰ ਪ੍ਰੋਪਰ ਇਲਾਜ ਡਾਕਟਰਾਂ ਕੋਲ ਚੱਲਦਾ ਵਾ ਤੇ ਮੈਡੀਸਨ ਚੱਲਦੀ ਹੈ।
ਜੀ
ਇੱਥੇ ਮੈਡੀਸਨ ਪਈ ਹੈ ਸਾਰੇ ਬੰਦਿਆਂ ਦੀ। ਇੱਥੇ ਸਾਰਾ ਰਿਕਾਰਡ ਪਿਆ, ਫਾਈਲਾਂ ਪਈਆਂ ਨੇ, ਡੱਬੇ ਪਏ ਨੇ। ਜਿਵੇਂ ਆਹ ਫੌਜੀ ਵਨ ਆ, ਮੁੰਡੇ ਦਾ ਨਾਂ ਫੌਜੀ ਆ, ਉਹਦੀ ਦੋ ਟਾਈਮ ਦਵਾਈ ਆ।
ਜੀ।
ਸਾਰਿਆਂ ਦੇ ਸਾਰਿਆਂ ਦੇ ਸਾਰਿਆਂ ਦੇ ਬਾਕਸ ਲੱਗੇ ਹੋਏ ਨੇ, ਸਾਰਿਆਂ ਨੇ ਇੱਥੇ ਆ ਜਾਊਗਾ।
ਮਤਲਬ ਇਦਾਂ ਸਾਰਿਆਂ ਦਾ ਲਿਖ ਕੇ ਬਾਕਸ ਲੱਗੇ ਹੋਏ ਤੇ ਲਿਖ ਕੇ ਰੱਖਿਆ ਹੋਇਆ, ਮਤਲਬ ਉਹਦਾ ਉਹਦਾ ਹੀ ਬਾਕਸ ਚੱਕਿਆ ਜਾਣਾ
ਬਿਲਕੁਲ ਉਹਦਾ ਹੀ ਬਾਕਸ ਚੱਕਿਆ ਜਾਣਾ। ਮੁੰਡੇ ਵੀਰੇ ਹੁਣੀ ਸੇਵਾ ਵਾਸਤੇ ਆਉਂਦੇ ਆ, ਇਹਨਾਂ ਨੇ ਬਸ ਦਵਾਈ ਵੰਡਣੀ ਆ, ਟਾਈਮ ਟੂ ਟਾਈਮ ਦਵਾਈ ਖਾ ਜਾਂਦੇ ਆ। ਜਿਹੜਾ ਪੇਸ਼ੈਂਟ ਇੱਥੇ ਨਹੀਂ ਪਹੁੰਚਦਾ, ਉਹਨੂੰ ਜਾ ਕੇ ਬੈੱਡ ਤੇ ਦੇ ਆਈਦੀ ਹੈ।
ਜੀ। ਬੈੱਡ ਤੇ ਜਾ ਕੇ ਦੇ ਕੇ ਆਉਂਦੇ ਤੇ ਚਲੋ ਜੀ।
ਦਵਾਈ ਸਾਰੀ ਦਿੱਤੀ ਜਾਂਦੀ ਹੈ ਟਾਈਮ ਟੂ ਟਾਈਮ।
ਜਿਹੜੇ ਇਸ ਟਾਈਮ ਜਿਹੜੇ ਰਹਿ ਰਹੇ ਆ ਜੀ।
ਇਸ ਟਾਈਮ ਤੇ ਹਾਂ, ਜਿਹੜੇ ਆਪਣੇ ਕੋਲ ਰਹਿ ਰਹੇ ਅੰਦਰ ਚਾਲੀ ਕੁ ਬੱਚੇ ਉਹ ਨੇ ਜਿਹੜੇ ਬਿਲਕੁਲ ਨਾਰਮਲ ਨੇ, ਪਰ ਮਾਂ ਪਿਓ ਦੇ ਪਿੱਛੇ ਬਹੁਤ ਮਾੜੇ ਹਾਲਾਤ ਸੀ। ਮਾਂ ਪਿਓ ਕਿਸੇ ਦੇ ਮੈਂਟਲੀ ਅਪਸੈਟ, ਕਿਸੇ ਦੇ ਮਦਰ ਦੀ ਡੈਥ ਹੋ ਗਈ, ਕਿਸੇ ਦੇ ਫਾਦਰ ਦੀ ਡੈਥ ਹੋ ਗਈ, ਜਾਂ ਨਸ਼ੇ ਪੱਤੇ ਕਾਰਨ ਕਈਆਂ ਦੇ ਮਾਂ ਪਿਓ ਜੇਲ੍ਹ 'ਚ ਨੇ, ਉਹਨਾਂ ਦੇ ਬੱਚੇ ਆਪਣੇ ਕੋਲ ਆਏ ਹੋਏ ਆ।
ਜੀ ਜੀ
ਇਹਨਾਂ ਦਾ ਬੱਚੇ ਤਾਂ ਨਾਰਮਲ ਹੀ ਨੇ, ਪਰ ਇਹ ਸਕੂਲੇ ਪੜ੍ਹਨ ਲਾਏ ਹੋਏ ਨੇ। ਮੈਂ ਇੱਥੇ ਪੜ੍ਹਦੇ ਨੇ ਆਪਣੇ ਗੌਰਮੈਂਟ ਸਕੂਲ ਪਿੰਡ ਵਾਲਾ, ਉੱਥੇ ਪੜ੍ਹਦੇ ਆ।
ਜੀ
ਵੀਹ ਕੁ ਬੱਚੇ ਆਪ ਨਾਰਮਲ ਨੇ, ਆਪਾਂ ਰੋਡ ਤੋਂ ਮਿਲੇ, ਜਿਹਨੂੰ ਆਪਾਂ ਲਵਾਰਸ ਕਹਿ ਦਿੰਦੇ ਆ ਨਾ, ਆਪਾਂ ਰੋਡ ਤੋਂ ਮਿਲੇ।
ਜੀ। ਹਾਂਜੀ,
ਬੱਚੇ ਮੈਂਟਲੀ ਸਹੀ ਨਹੀਂ ਵਿਚਾਰੇ, ਤੇ ਇਹ ਮੈਂਟਲੀ ਸਹੀ ਨਹੀਂ।
ਇਹ ਮੈਂਟਲੀ ਸਹੀ ਨਹੀਂ ਜੀ।
ਹਾਲਾਂਕਿ ਕਈਆਂ ਦੇ ਪਰਿਵਾਰ ਲੱਭ ਗਏ ਨੇ, ਹੁਣ ਪਿੱਛੋਂ ਘਰ-ਬਾਰ ਲੱਭ ਗਿਆ ਵਾ, ਤੇ ਕੋਸ਼ਿਸ਼ ਹੁੰਦੀ ਹੈ ਆਪਣੀ ਵੀ ਘਰੇ ਪਹੁੰਚਾਈਏ ਬੰਦਾ ਠੀਕ
ਘਰੇ ਜ਼ਿਆਦਾ ਪਹਿਲ ਦੇ ਆਧਾਰ ਤੇ ਆਪਣੀ ਇਹੀ ਕੋਸ਼ਿਸ਼ ਰਹਿੰਦੀ ਆ ਵੀ ਚਾਹੇ ਬੱਚਾ ਹੈ, ਚਾਹੇ ਬਜ਼ੁਰਗ ਆ, ਚਾਹੇ ਮਾਂ ਹੈ, ਚਾਹੇ ਕੋਈ ਭੈਣ ਆ, ਤਾਂ ਆਪਾਂ ਅਗਲੇ ਦੇ ਘਰੇ ਪਹੁੰਚਦਾ ਕਰੀਏ, ਹਨਾ
ਆਪਣਾ। ਬਿਲਕੁਲ ਬਾਬ ਬਿਲਕੁਲ ਇਹੀ ਕੋਸ਼ਿਸ਼ ਆ ਬੰਦਾ ਠੀਕ ਕਰੇ ਕਰਕੇ ਕਿ ਉਹਨੂੰ ਘਰੇ ਪਹੁੰਚਾ ਦਈਏ ਮਹਾਰਾਜ ਦੀ ਕਿਰਪਾ ਨਾਲ।
ਜੀ।
ਬਾਕੀ ਕਈ ਵਾਰੀ ਹੁੰਦਾ ਕਿ ਇਹ ਪਰਿਵਾਰ ਫਿਰ ਐਕਸੈਪਟ ਨਹੀਂ ਕਰਦੇ, ਫਿਰ ਉਹ ਬੰਦੇ ਆਪਣੇ ਕੋਲ ਰਹਿ ਜਾਂਦੇ ਆ।
ਉਹ ਉਹ ਰਹਿ ਜਾਂਦੇ ਜੀ,
ਜਿਵੇਂ ਇਸ ਟਾਈਮ ਤੇ ਆਪਣੇ ਕੋਲ ਰਹਿ ਰਿਹਾ ਸਾਢੇ ਪੰਜ ਸੌ ਬੰਦਾ, ਇਹਦੇ ਵਿੱਚ ਵੀ ਮੰਨ ਕੇ ਚੱਲੋ ਵੀਹ ਕੁ ਪਰਸੈਂਟ ਲੋਕ ਪਿੱਛੇ ਮਿਲਣ ਆਉਂਦੇ ਨੇ, ਨਹੀਂ ਅੱਸੀ ਪਰਸੈਂਟ ਲੋਕ ਪਿੱਛੇ ਮਿਲਣ ਹੀ ਨਹੀਂ ਆਉਂਦੇ। ਉਹ ਚਾਹੁੰਦੇ ਨਹੀਂ ਸਾਡੇ ਕੋਲ ਘਰੇ ਆਵੇ।
ਘਰੇ ਆਵੇ ਜੀ ਉਹ
ਕਿਸੇ ਨੂੰ ਹਿੱਸੇ ਦਾ ਲਾਲਚ ਆ, ਕਿਸੇ ਨੂੰ ਕੁਛ ਲਾਲਚ ਆ ਨਾ, ਕਈ ਮੂਹਰੇ ਕਈਆਂ ਦਾ ਸਿਸਟਮ ਹੈ ਹੀ ਨਹੀਂ ਮੂਹਰੇ ਵਿਚਾਰਿਆਂ ਦੇ ਜਾਣ ਵਾਸਤੇ, ਮਤਲਬ ਫਿਰ ਉਹ ਆਪਣੇ ਕੋਲ ਰਹਿ ਜਾਂਦੇ ਆ।
ਜੀ, ਜਾਣ ਵਾਸਤੇ ਜੀ
ਜਿਹੜੀ ਮਜਬੂਰੀ ਕਿਸੇ ਦੀ ਨਹੀਂ ਵੀ ਤੂੰ ਜਾ ਧੱਕੇ ਨਾਲ ਜਾਂ ਉੱਥੇ ਸਾਡੇ ਕੋਲ ਰਹਿ, ਉਹ ਉਹਦੇ ਕੰਡੀਸ਼ਨ 'ਤੇ ਡਿਪੈਂਡ ਕਰਦਾ।
ਜੀ। ਜੇ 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 ਮੰਨ ਲਾ ਵੀ ਰਹਿਣਾ ਚਾਹੇ ਤਾਂ ਆਪਣੇ ਕੋਲੇ ਰਹਿ ਸਕਦਾ ਹੈ, ਹਨਾ ਜੀ।
ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂ। ਇਹ ਸਾਰੇ ਸੰਗਤ ਨੇ ਬਣਾ ਕੇ ਦਿੱਤਾ ਘਰ, ਸਭ ਦਾ ਸਾਂਝਾ, ਕੋਈ ਗੱਲ ਨਹੀਂ, ਜਿਹੜਾ ਲੋੜਵੰਦ ਰਹੂਗਾ ਕੋਈ ਦਿੱਕਤ ਨਹੀਂ।
ਸਾਰੇ ਸਾਰੇ ਸੰਗਤ ਤੇ ਬਣਾ ਕੇ ਰਹੂਗਾ ਜੀ।
ਮਹਾਰਾਜ ਦੀ ਕਿਰਪਾ ਨਾਲ ਇੱਥੇ ਲੋਕਾਂ ਵਾਸਤੇ ਹੀ ਆ, ਪਰ ਜੇ ਮੂਹਰੇ ਕੰਡੀਸ਼ਨ ਸਹੀ ਆ ਫਿਰ ਕੋਸ਼ਿਸ਼ ਕਰੀਏ ਵੀ ਚਲਿਆ ਜਾਵੇ।
ਹਾਂਜੀ ਹਾਂਜੀ
ਰਮੇਸ਼ ਚੰਦ ਜੀ ਨੇ ਜੀ ਇਹ।
ਹਾਂਜੀ। ਇਹ ਰਮੇਸ਼ ਚੰਦ, ਹਾਂਜੀ ਹਾਂਜੀ, ਇਹ ਰਮੇਸ਼ ਚੰਦ ਜੀ, ਬਾਪੂ ਰਮੇਸ਼ ਚੰਦ ਜੀ ਵੀ ਪਹੁੰਚ ਗਏ ਸਾਡੇ ਕੋਲ।
ਹਾਂਜੀ, ਬਾਪੂ ਗੋਪਾਲ ਜੀ ਨੇ,
ਤੇ ਚੱਲੀਏ ਬਾਈ ਜੀ ਅੱਗੇ ਆਪਾਂ।
ਆ ਜਾਓ।
ਮਤਲਬ ਇਹ ਹਸਪੀਟਲ ਬਣਾਇਆ ਗਿਆ ਜੀ।
ਇਹ ਹਸਪੀਟਲ ਆ ਵੀਰੇ, ਜਿਵੇਂ ਆਪਾਂ ਨੂੰ ਹਸਪੀਟਲ ਦੀ ਜ਼ਰੂਰਤ ਸੀਗੀ, ਪੇਸ਼ੈਂਟ ਆਪਣੇ ਕੋਲ ਜਿਹੜੇ ਅੰਦਰ ਪਰਿਵਾਰ ਦੇ ਮੈਂਬਰ ਰਹੇ ਆ ਰਹਿ ਰਹੇ ਇਸ ਟਾਈਮ, ਕਾਫੀ ਵਿੱਚੋਂ ਪੇਸ਼ੈਂਟ ਨੇ ਜਿਹੜੇ ਬੰਦਾ ਕੋਈ ਬਿਮਾਰ ਠਮਾਰ ਹੋ ਗਿਆ ਉਹਨੂੰ ਫਿਰ ਆਪਾਂ ਨੂੰ ਹਸਪੀਟਲ ਜਾਣਾ ਪੈਂਦਾ ਸੀਗਾ।
ਹਾਂਜੀ ਜੀ
ਜਿਵੇਂ ਇਸ ਟਾਈਮ ਤੇ ਆਪਣੇ ਵੀਹ ਪੇਸ਼ੈਂਟ ਦਾਖਲ ਨੇ ਇਸ ਹਸਪੀਟਲ 'ਚ, ਇੱਥੇ ਆਪਾਂ ਬਣਾ ਲਿਆ ਆਪਾਂ ਆਪਦਾ ਹੀ ਹਸਪੀਟਲ।
ਜੀ।
ਉੱਥੇ ਫਿਰ ਆਪਾਂ ਨੂੰ ਦੇਖ ਰੇਖ ਵਾਸਤੇ ਉਹਨੇ ਬੰਦੇ ਛੱਡਣੇ ਪੈਂਦੇ ਸੀ, ਜਾਣੀ ਕਾਫੀ ਤਕੰਮਣ ਹੋ ਜਾਂਦਾ ਸੀਗਾ ਉੱਥੇ।
ਹਾਂਜੀ, ਦਿਕਮਾਉਣਾ ਜਾਂਦਾ, ਹਾਂਜੀ
ਆਪ ਹੀ ਮਗਰ ਜਾਣਾ ਪੈਣਾ।
ਤੇ ਹੁਣ ਜਿਵੇਂ ਵੀਹ ਪੇਸ਼ੈਂਟ ਇੱਥੇ ਦਾਖਲ ਨੇ ਤੇ ਪੰਜ ਪੇਸ਼ੈਂਟ ਇਸ ਟਾਈਮ ਤੇ ਆਈ ਸੀ ਯੂ ਦਾਖਲ, ਆਈ ਸੀ ਯੂ ਵੀ ਆਪਾਂ ਇੱਥੇ ਤਿਆਰ ਕਰਾ ਲਿਆ ਮਹਾਰਾਜ ਦੀ ਕਿਰਪਾ ਨਾਲ, ਤਾਂ ਜੋ ਇੱਥੇ ਹੀ ਹੱਲ ਹੋ ਜੇ।
ਠੀਕ ਹੈ ਜੀ ਜੀ।
ਤੇ ਕਈ ਵਾਰ ਜਾਂਦੇ ਰਸਤੇ 'ਚ ਦੇਰੀ ਹੋ ਜਾਂਦੀ ਸੀ, ਆਪਾਂ ਲੇਟ ਹੋ ਜਾਂਦੇ ਸੀ, ਬੰਦਾ ਰਸਤੇ 'ਚ ਜ਼ਿਆਦਾ ਹੋ ਜਾਂਦਾ ਸੀ ਬਿਮਾਰ।
ਜ਼ਿਆਦਾ ਬਿਮਾਰ ਹੋ ਜਾਂਦਾ ਸੀ,
ਉਹ ਚਲੋ ਹੁਣ ਇੱਥੇ ਹੀ ਹੱਲ ਹੋ ਜਾਂਦਾ ਨਾਲ ਦੀ ਨਾਲ। ਆਪਣੀ ਕੋਸ਼ਿਸ਼ ਇਹ
ਜਿਹੜੇ ਇੱਥੇ ਤੁਸੀਂ ਰੱਖਦੇ, ਉਹਨਾਂ ਦਾ ਇਲਾਜ ਇੱਥੇ ਹੁੰਦਾ ਕਿ ਜਿਹੜੇ ਅੰਦਰਲੇ ਨੇ?
ਅੰਦਰਲੇ ਨਹੀਂ, ਅੰਦਰਲੇ ਅੰਦਰਲੇ ਦਾ ਵੀਰੇ ਜਿਹੜੇ ਆਪਣੇ ਕੋਲ ਇਸ ਟਾਈਮ ਅੰਦਰ ਰਹਿ ਰਹੇ ਆ, ਬਾਹਰੋਂ ਤਾਂ ਫਿਰ ਬਹੁਤ ਸੰਗਤ ਆ ਜਾਊਗੀ, ਫਿਰ ਆਪਾਂ ਤਾਂ ਲੋਟ ਨਹੀਂ ਆਉਣਾ ਹਨਾ, ਫਿਰ ਤਾਂ
ਠੀਕ ਹੈ ਜੀ, ਉਹੀ ਆ। ਹਾਂ,
ਲੋਟ ਨਹੀਂ ਆਉਣਾ ਜੀ। ਹਾਂਜੀ ਹਾਂਜੀ ਹਾਂਜੀ,
ਜੇ ਸੌ ਬੰਦਾ ਹੀ ਆ ਖੜ ਗਿਆ ਨਾ ਫਿਰ ਔਖਾ ਹੋ ਜਾਣਾ।
ਵੀ ਜਿਹੜੇ
ਇਸ ਲਈ
ਔਖਾ ਹੋ ਜਾਣਾ।
ਇੱਥੇ ਜ਼ਰੂਰਤਮੰਦ
ਅੰਦਰਲਿਆਂ ਵਾਸਤੇ ਜੇ ਅੰਦਰੋਂ
ਜਿਹੜੇ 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 ਮੰਨ ਲਾ ਵੀ ਆਪਣੇ ਕੋਲੇ ਅੰਦਰ ਪੰਜ ਸਾਢੇ ਪੰਜ ਸੌ ਬੰਦਾ ਰਹਿ ਰਿਹਾ ਜੀ।
ਜਿਹੜੇ
ਜਿਹੜਾ ਜਿਹੜੇ ਆਪਣੇ ਕੋਲ ਪੇਸ਼ੈਂਟ ਅੰਦਰ ਰਹਿੰਦੇ ਨੇ ਸਾਰੇ, ਆਪਾਂ ਉਹਨਾਂ ਨੂੰ ਪਰਿਵਾਰ ਦੇ ਮੈਂਬਰ ਹੀ ਕਹਿੰਦੇ ਆ, ਆਪਣੇ ਪਰਿਵਾਰ ਦੇ ਮੈਂਬਰ ਹੀ ਨੇ ਉਹ ਸੰਸਥਾ ਦੇ।
ਹਾਂਜੀ
ਉਹਨਾਂ 'ਚ ਕੋਈ ਢਿੱਲਾ ਮੱਠਾ ਹੋ ਗਿਆ ਉਹਨਾਂ ਨੂੰ ਆਪਾਂ ਇੱਥੇ ਐਡਮਿਟ ਕਰ ਲੈਂਦੇ ਹਾਂ ਉਹਨਾਂ ਵਾਸਤੇ ਉਹਨਾਂ ਵਾਸਤੇ।
ਜੀ, ਉਹ ਉਹ ਉਹਦੇ ਉਹਨਾਂ ਲਈ ਜੀ। ਤੇ ਅੰਦਰੋਂ ਆਪਾਂ ਦਿਖਾ ਨਹੀਂ ਸਕਦੇ ਹੈਗੇ, ਹਨਾ, ਅੰਦਰੋਂ ਆਪਾਂ ਦਿਖਾ ਨਹੀਂ
ਹਾਂ
ਬਾਹਰੋਂ
ਸਕਦੇ।
ਕੋਈ ਨਹੀਂ, ਦਿਖਾ ਦਿਓ ਥੋੜ੍ਹਾ ਜਿਹਾ, ਥੋੜ੍ਹਾ ਸ਼ੂਟ
ਸ਼ੂਟ ਕਰ ਲਓ, ਅੰਦਰ
ਹਾਂਜੀ
ਕਰ ਲਓ, ਕੋਈ ਨਹੀਂ ਦਿਖਾਉਣਾ ਦਿਖਾ ਦਿਓ
ਜਾ ਸਕਦੇ,
ਹਾਂਜੀ।
ਜ਼ਿਆਦਾ
ਬਾਹਰੋਂ ਸ਼ੂਟ ਕਰ ਲਓ।
ਗੁਰਜੀਤ ਜਾ ਵੜੋ ਬਾਈ ਦੇ ਨਾਲ, ਮਾੜਾ ਜਿਹਾ ਦਿਖਾਇਓ ਸਾਰਾ। ਐਦਾਂ ਮੰਨ ਲਾ ਵੀ ਸਾਂਭ ਸੰਭਾਲ ਹੋ ਰਹੀ ਆ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਬਾਈ ਹੁਣਾਂ ਨੇ ਹਸਪੀਟਲ ਵੀ ਆ ਜਿਹੜਾ ਉਹ ਅੰਦਰ ਹੀ ਕਰ ਲਿਆ ਹੈਗਾ ਗਾ, ਆਈਸੀਯੂ ਦਾ ਵੀ ਪੂਰਾ ਪ੍ਰਬੰਧ ਆ ਤੇ ਬਜ਼ੁਰਗ ਵੀ।
ਜਿਹੜੇ ਇੱਥੇ ਤੁਸੀਂ ਰੱਖਦੇ, ਉਹਨਾਂ ਦਾ ਇਲਾਜ ਇੱਥੇ ਹੁੰਦਾ ਕਿ ਜਿਹੜੇ ਅੰਦਰਲੇ ਨੇ?
ਅੰਦਰਲੇ ਨਹੀਂ, ਅੰਦਰਲੇ ਅੰਦਰਲੇ ਦਾ ਵੀਰੇ ਜਿਹੜੇ ਆਪਣੇ ਕੋਲ ਇਸ ਟਾਈਮ ਅੰਦਰ ਰਹਿ ਰਹੇ ਆ, ਬਾਹਰੋਂ ਤਾਂ ਫਿਰ ਬਹੁਤ ਸੰਗਤ ਆ ਜਾਊਗੀ, ਫਿਰ ਆਪਾਂ ਤਾਂ ਲੋਟ ਨਹੀਂ ਆਉਣਾ ਹਨਾ, ਫਿਰ ਤਾਂ
ਠੀਕ ਹੈ ਜੀ, ਉਹੀ ਆ। ਹਾਂ,
ਲੋਟ ਨਹੀਂ ਆਉਣਾ ਜੀ। ਹਾਂਜੀ ਹਾਂਜੀ ਹਾਂਜੀ,
ਜੇ ਸੌ ਬੰਦਾ ਹੀ ਆ ਖੜ ਗਿਆ ਨਾ ਫਿਰ ਔਖਾ ਹੋ ਜਾਣਾ।
ਵੀ ਜਿਹੜੇ
ਇਸ ਲਈ
ਔਖਾ ਹੋ ਜਾਣਾ।
ਇੱਥੇ ਜ਼ਰੂਰਤਮੰਦ
ਅੰਦਰਲਿਆਂ ਵਾਸਤੇ ਜੇ ਅੰਦਰੋਂ
ਜਿਹੜੇ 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 ਮੰਨ ਲਾ ਵੀ ਆਪਣੇ ਕੋਲੇ ਅੰਦਰ ਪੰਜ ਸਾਢੇ ਪੰਜ ਸੌ ਬੰਦਾ ਰਹਿ ਰਿਹਾ ਜੀ।
ਜਿਹੜੇ
ਜਿਹੜਾ ਜਿਹੜੇ ਆਪਣੇ ਕੋਲ ਪੇਸ਼ੈਂਟ ਅੰਦਰ ਰਹਿੰਦੇ ਨੇ ਸਾਰੇ, ਆਪਾਂ ਉਹਨਾਂ ਨੂੰ ਪਰਿਵਾਰ ਦੇ ਮੈਂਬਰ ਹੀ ਕਹਿੰਦੇ ਆ, ਆਪਣੇ ਪਰਿਵਾਰ ਦੇ ਮੈਂਬਰ ਹੀ ਨੇ ਉਹ ਸੰਸਥਾ ਦੇ।
ਹਾਂਜੀ
ਉਹਨਾਂ 'ਚ ਕੋਈ ਢਿੱਲਾ ਮੱਠਾ ਹੋ ਗਿਆ ਉਹਨਾਂ ਨੂੰ ਆਪਾਂ ਇੱਥੇ ਐਡਮਿਟ ਕਰ ਲੈਂਦੇ ਹਾਂ ਉਹਨਾਂ ਵਾਸਤੇ ਉਹਨਾਂ ਵਾਸਤੇ।
ਜੀ, ਉਹ ਉਹ ਉਹਦੇ ਉਹਨਾਂ ਲਈ ਜੀ। ਤੇ ਅੰਦਰੋਂ ਆਪਾਂ ਦਿਖਾ ਨਹੀਂ ਸਕਦੇ ਹੈਗੇ, ਹਨਾ, ਅੰਦਰੋਂ ਆਪਾਂ ਦਿਖਾ ਨਹੀਂ
ਹਾਂ
ਬਾਹਰੋਂ
ਸਕਦੇ।
ਕੋਈ ਨਹੀਂ, ਦਿਖਾ ਦਿਓ ਥੋੜ੍ਹਾ ਜਿਹਾ, ਥੋੜ੍ਹਾ ਸ਼ੂਟ
ਸ਼ੂਟ ਕਰ ਲਓ, ਅੰਦਰ
ਹਾਂਜੀ
ਕਰ ਲਓ, ਕੋਈ ਨਹੀਂ ਦਿਖਾਉਣਾ ਦਿਖਾ ਦਿਓ
ਜਾ ਸਕਦੇ,
ਹਾਂਜੀ।
ਜ਼ਿਆਦਾ।
ਬਾਹਰੋਂ ਸ਼ੂਟ ਕਰ ਲਓ।
ਗੁਰਜੀਤ ਜਾ ਵੜੋ ਬਾਈ ਦੇ ਨਾਲ, ਮਾੜਾ ਜਿਹਾ ਦਿਖਾਇਓ ਸਾਰਾ।
ਐਦਾਂ ਮੰਨ ਲਾ ਵੀ ਸਾਂਭ ਸੰਭਾਲ ਹੋ ਰਹੀ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਬਾਈ ਹੁਣਾਂ ਨੇ ਹਸਪੀਟਲ ਵੀ ਆ ਜਿਹੜਾ ਉਹ ਅੰਦਰ ਹੀ ਕਰ ਲਿਆ ਹੈਗਾ ਗਾ। ਆਈਸੀਯੂ ਦਾ ਵੀ ਪੂਰਾ ਪ੍ਰਬੰਧ ਆ ਤੇ ਬਜ਼ੁਰਗ ਵੀ ਬਾਈ ਨਾਲ ਵੀਰੇ ਪੁੱਛ ਕੇ ਕਰਨ ਲੱਗਿਆ ਵੀਡੀਓ। ਚਲੋ ਆਜੋ ਗੁਰਜੀਤ ਵੀਰੇ, ਬਾਲਾ ਵੀ ਹਨਾ
ਉਹ ਕਈ ਵਾਰ ਡਾਈਪਰ ਡੁਪਰ ਚਾਹੀਦਾ ਹੁੰਦੇ ਡਾਕਟਰ ਥੋੜ੍ਹਾ
ਚੇਂਜ ਕਰਦੇ ਹੁੰਦੇ। ਹਾਂਜੀ, ਜਾਂ ਕੋਈ ਇਹ ਇਹ ਮੁੰਡਾ ਲੋਪੋ ਤੋਂ, ਇਹ ਸਾਡਾ ਮੁੰਡਾ ਵੀ ਮੰਨ ਲਾ ਵੀ ਇੱਥੇ ਪਿੰਡ ਦਾ
ਕੋਈ ਕੋਈ
ਜਿਹਾ। ਬਿਲਕੁਲ ਜੀ, ਬਲਕਿ ਮੁੰਡਾ ਸਾਡੇ ਨਾਲ ਸੇਵਾ ਕਰਦਾ, ਸਾਡਾ ਟੀਮ
ਮੁੰਡਾ ਸੇਵਾ ਕਰਦਾ ਹੈ।
ਤਾਂ ਹੀ ਇਹ ਮੈਨੂੰ
ਹਾਂਜੀ,
ਮੈਂਬਰ ਆ।
ਆਂਦਾ ਸੀ, ਮੈਂ ਜੋ ਕੱਲ ਫੋਨ ਲਾਇਆ, ਮੈਨੂੰ ਆਇਆ ਤੁਸੀਂ ਨਹੀਂ ਮੈਨੂੰ ਜਾਣਦੇ ਹੋ, ਮੈਂ ਨਵਾਂ।
ਅੱਛਾ, ਨਾ ਕੀ ਕਿਹਦਾ ਮੁੰਡਾ? ਹਾਂਜੀ, ਹਾਂ ਡਰਾਈਵਰ ਦਾ ਮੁੰਡਾ।
ਰਾਜਾ ਡਰਾਈਵਰ ਨਹੀਂ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਰਾਜੇ ਦਾ ਮੁੰਡਾ ਤੂੰ।
ਕਿੰਨਾ ਟਾਈਮ ਹੋ ਗਿਆ ਤੈਨੂੰ ਇਹ?
ਮੈਨੂੰ ਹੋ ਗਏ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ। ਚੱਲ ਬਾਈ ਧੰਨਵਾਦ ਆ ਯਾਰ ਤੇਰਾ ਹਨਾ ਜਿਹੜੀ ਤੂੰ ਸੇਵਾ।
ਚਲੋ ਤੁਹਾਡੇ ਪਿੰਡੋਂ ਇਹਨੇ ਆ ਕੇ ਹਾਇਰ ਲਵਾਈ ਇੱਥੇ, ਵੱਡੀ ਗੱਲ ਤਾਂ ਇਹੀ ਹੈ।
ਹਾਂ
ਮੈਂ ਹਟਣਾ ਹੀ ਸੀ।
ਹਾਂਜੀ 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 ਹਾਂਜੀ
ਅੱਜ ਵੀ ਲਾਇਆ ਸੀ, ਅੱਜ ਹੋਰ ਬੰਦੇ ਕੋਲੇ ਫੋਨ, ਉਹ ਕਹਿੰਦੇ ਵੀ ਇਹ ਉੱਠ ਕੇ ਆਉਂਦੇ ਆ ਘੰਟੇ।
ਹਾਂ
ਮੇਰੇ ਕੋਲੇ ਫਾਰਵਰਡ ਕਾਲ ਹੋ ਜਾਂਦੀ ਹੈ।
ਅੱਛਾ,
ਹਾਂ ਹਾਂ
ਬਹੁਤ ਸੇਵਾ ਕਰਦਾ ਮੁੰਡਾ ਵੀਰੇ, ਇਮਾਨਦਾਰ ਆ ਮੁੰਡਾ ਵਿਚਾਰਾ, ਬਹੁਤ ਸੇਵਾ ਕਰਦਾ।
ਚਲੋ ਧੰਨਵਾਦ ਹੈ ਜੀ। ਸਾਡੇ ਪਿੰਡ ਦਾ ਵੀ ਨਾਮ ਆਉਂਦਾ, ਵਧੀਆ ਕਰਿਆ।
ਕਾਲਿੰਗ ਸੈਂਟਰ ਦੇ ਵਿੱਚ ਦੀ ਡਿਊਟੀ, ਬਿਲਕੁਲ ਤੁਹਾਡੇ ਪਿੰਡ ਦੀ ਹਾਇਰ ਲਵਾਈ ਇਹਨੇ ਆ ਕੇ, ਬਹੁਤ
ਨਾ ਸਹੀ ਗੱਲ ਹੈ ਜੀ।
ਹਾਂਜੀ,
ਧੰਨਵਾਦ ਤੁਹਾਡਾ।
ਹਾਂਜੀ,
ਨਹੀਂ ਬਹੁਤ
ਕਿਉਂਕਿ ਆਪਦੇ ਪਿੰਡ ਦਾ ਇੱਕ ਵੀ ਬੱਚਾ ਉੱਥੇ ਪਹੁੰਚਿਆ, ਆਪਾਂ ਨੂੰ ਲੱਗਦਾ ਯਾਰ ਆਪਣੇ ਬੰਦੇ ਵਿੱਚ ਹੀ ਆ ਨਾ, ਚਲੋ ਸੇਵਾ ਤਾਂ ਕਰ ਹੀ ਰਿਹਾ ਬੰਦਾ, ਕੋਈ ਨਾ
ਪਿੰਡ ਦਾ ਜੀ, ਪਿੰਡ ਦਾ।
ਨਹੀਂ ਨਹੀਂ ਕੱਲ
ਹਾਂਜੀ
ਖੁਸ਼ੀ ਮਿਲਦੀ ਹੈ।
ਮੈਨੂੰ ਕਿਹਾ ਸੀ, ਮੈਨੂੰ ਕਹਿੰਦਾ ਤੁਸੀਂ ਤਾਂ ਨਹੀਂ ਮੈਨੂੰ ਜਾਣਦੇ ਵੀ ਮੈਂ ਛੋਟੀ ਉਮਰ 'ਚ ਹਾਂ।
ਅੱਛਾ ਅੱਛਾ, ਹਾਂ ਛੋਟਾ ਵਾ
ਮੈਂ ਕਿਹਾ ਚੱਲ ਕੋਈ ਨਹੀਂ, ਗਾਂਹ ਦੇ ਪਤਾ ਤਾਂ ਲੱਗ ਜਾਂਦਾ ਵੀ ਕਿਹੜੇ ਪਾਸਿਓਂ।
ਹਾਂ,
ਨਹੀਂ, ਬਹੁਤ ਸੇਵਾ, ਬਹੁਤ ਸੇਵਾ ਕਰਦਾ ਮੁੰਡਾ ਯਾਰ, ਬਹੁਤ ਸੇਵਾ ਕਰਦਾ।
ਕਿ ਕਿਹੜੇ ਪਾਸੇ ਕਿਹੜੇ ਪਾਸੇ। ਹਾਂਜੀ, ਧੰਨਵਾਦ ਵੀਰੇ ਤੇਰਾ।
ਚਲੋ ਧੰਨਵਾਦ ਹੈ ਜੀ।
ਇੱਧਰ ਹਾਂਜੀ ਪ੍ਰਸ਼ਾਦਾ ਪਾਣੀ ਬਣਦਾ ਵਾ, ਇੱਧਰ ਕਿਚਨ ਆ।
ਹਾਂਜੀ ਜੀ। ਤੇ ਬਈ ਇੱਕ ਦਿਨ ਦੇ ਵਿੱਚ ਕਿੰਨਾ ਕੁ ਮੰਨ ਲਾ ਵੀ ਆਟਾ ਗੁੰਨਦਾ ਏ, ਗੁੰਨਿਆ ਜਾਂਦਾ ਏ, ਜਾਂ ਕਿੰਨੇ ਕੁ ਚੌਲ ਬਣਦੇ, ਇਹਦੇ ਲਈ ਕੁਛ ਹੈਗਾ ਅੰਦਾਜ਼ਾ?
ਉਹਦੇ ਬਾਅਦ ਯਾਰ ਜਿਵੇਂ ਸਵਾ ਕੁਆਂਟਲ ਲੱਗ ਜਾਂਦਾ ਆਪਣਾ ਕਣਕ, ਆਟਾ ਲੱਗ ਜਾਂਦਾ ਰੋਜ਼ ਦਾ ਉਹਦਾ ਸਵਾ ਕੁਆਂਟਲ, ਹਾਂ ਸਵਾ ਕੁਆਂਟਲ ਡੇਢ ਕੁਆਂਟਲ ਲੱਗ ਜਾਂਦਾ, ਕਿਉਂਕਿ ਛੇ ਸੌ ਬੰਦੇ ਦੀ ਰੋਟੀ ਬਣਦੀ ਆ, ਬਾਕੀ ਚੌਲ ਬਣ ਜਾਂਦੇ ਨੇ, ਬਾਕੀ ਸਬਜ਼ੀ ਦਾਲ ਤਾਂ ਕਾਫੀ ਆ, ਤਾਂ ਮੈਨੂੰ ਜਾਣੀ ਪੂਰਾ ਹਿਸਾਬ ਦਾ ਪ੍ਰੋਪਰ ਪਤਾ ਨਹੀਂ, ਤੇ ਜਾਣੀ ਕਾਫੀ ਲੱਗ ਜਾਂਦਾ ਰਾਸ਼ਨ।
ਸਵਾ ਸਵਾ ਕੁਆਂਟਲ, ਛੇ ਸੌ ਪਤਾ ਨਹੀਂ ਗਾ ਜੀ।
ਬਾਕੀ ਮਹਾਰਾਜ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਜੀ, ਕੋਈ ਕਮੀ ਨਹੀਂ ਜੀ ਕੋਈ
ਛੇ ਸੌ ਬੰਦੇ ਦੀ ਰੋਟੀ ਸੁਬਾਹ ਬਣਦੀ ਹੈ, ਛੇ ਸੌ ਦੀ ਸ਼ਾਮ ਨੂੰ ਬਣਦੀ ਹੈ, ਮਤਲਬ ਬਾਬਾ ਨਾਨਕ ਭੇਜੀ ਜਾਂਦਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਬਾਬਾ ਨਾਮ।
ਸੰਗਤ ਨੇ ਕੋਈ ਕਸਰ ਨਹੀਂ ਛੱਡੀ ਮਹਾਰਾਜ ਦੀ ਕਿਰਪਾ ਨਾਲ।
ਹੂੰ ਹੂੰ ਤੇ ਸੰਗਤ ਆਪਣਾ ਇਹ ਇਸੇ ਤਰ੍ਹਾਂ ਹੀ ਸੰਯੋਗ ਦਿੰਦੀ ਰਹੂਗੀ ਜੀ।
ਇੱਥੇ ਆ ਬਿਲਕੁਲ ਜੀ ਬਿਲਕੁਲ, ਮਾਲਕ ਕਰੇ ਸੰਗਤ ਇੱਦਾਂ ਹੀ ਕਰਦੀ ਰਹੇ, ਵਿਸ਼ਵਾਸ ਕਰਦੀ ਹੈ ਸੰਗਤ ਬਾਈ, ਪਿਆਰ ਕਰਦੀ ਹੈ, ਜਿਹਦੇ ਨਾਲ ਸਾਰਿਆਂ ਦਾ ਹੱਲ ਹੋ ਰਿਹਾ।
ਹਾਂਜੀ, ਇਹ ਇਦਾਂ ਹੀ ਸੰਯੋਗ ਦਿੰਦੀ ਰਹੇ। ਹਾਂਜੀ, ਪਿਆਰ ਕਰਦੀ ਹੈ ਜੀ।
ਜਿਵੇਂ ਇਸ ਟਾਈਮ ਸਾਢੇ ਪੰਜ ਸੌ ਬੰਦਾ ਅੰਦਰ ਆ ਤੇ ਸਾਰੇ ਬਿਮਾਰ ਆ, ਮੈਂਟਲੀ ਅਪਸੈਟ ਆ, ਦਵਾਈਆਂ ਵੀ ਚੱਲ ਰਹੀਆਂ ਉਹਨਾਂ ਨੂੰ, ਰਾਸ਼ਨ ਪਾਣੀ, ਕੱਪੜਾ, ਸੰਗਤ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦੀ, ਬਹੁਤ ਸਭ ਕੁਝ ਮਾਲਕ ਪ੍ਰੋਪਰ ਤਰੀਕੇ ਨਾਲ ਆ ਰਿਹਾ ਸਭ ਕੁਝ।
ਹਾਂਜੀ ਜੀ ਜੀ, ਕੋਈ ਕੋਈ ਕਮੀ ਨਹੀਂ ਆਉਣ ਦਿੱਤੀ ਜੀ। ਇਹ ਜੀ
ਹਾਂਜੀ ਆਪਾਂ ਚੱਲਦੇ ਹਾਂ ਉੱਧਰਲੇ ਪਾਸੇ, ਉਹ ਨਵੀਂ ਬਿਲਡਿੰਗ ਰਿਹਾਇਸ਼ ਵਾਸਤੇ ਸਾਰੀ ਬਣ ਰਹੀ ਆ, ਆਪਾਂ ਲਾ ਕੇ ਆਉਂਦੇ ਇੱਧਰ ਆ ਜਾਓ।
ਮਤਲਬ ਉਹ ਉਧਰ ਰਿਹਾਇਸ਼ ਵਾਸਤੇ ਹੈ ਜੀ। ਆ ਜਾਓ ਬਈ। ਬਾਈ ਜੀ ਆਹ ਮੰਜੇ।
ਇਹ ਮੰਜੇ ਵੀਰੇ ਉਹ ਲੰਗਰ ਹਾਲ 'ਚ ਹੁੰਦੇ ਨੇ।
ਅੱਛਾ, ਲੰਗਰ ਹਾਲ।
ਡੇਢ ਕੁ ਸੌ ਬੰਦਾ ਨਾ ਆਪਣਾ ਜਿਵੇਂ ਆਹ ਨਵੀਂ ਬਿਲਡਿੰਗ ਦੇ ਬੰਦੇ ਹੋਰ ਨੇ, ਦੋ ਸੌ ਬੰਦਾ ਉੱਪਰ ਰਹਿ ਰਿਹਾ, ਡੇਢ ਸੌ ਬੰਦਾ ਨੀਚੇ ਨੇ, ਜਿਹੜੇ ਬੰਦੇ ਵੀਲ ਚੇਅਰ 'ਤੇ ਆ, ਜਿਹੜੇ ਪੌੜੀ ਨਹੀਂ ਚੜ੍ਹ ਸਕਦੇ, ਉਹਨਾਂ ਨੂੰ ਫਿਰ ਥੱਲੇ ਹੀ ਉਹ ਪਏ ਹੁੰਦੇ ਨੇ।
ਹਾਂਜੀ ਜੀ, ਪੌੜੀਆਂ ਨਹੀਂ ਚੜ੍ਹਨ
ਉਹ ਲੰਗਰ ਹਾਲ ਦੇ ਮੰਜੇ ਬਾਹਰ ਕੱਢੇ ਆ। ਹੁਣ ਉੱਥੇ ਲੰਗਰ ਹਾਲ ਚੱਲ ਮਤਲਬ ਬਤਾ ਲੰਗਰ ਵਰਤਾਇਆ ਜਾਣਾ, ਉਦੋਂ ਬਾਅਦ ਫਿਰ ਮੰਜੇ ਦੁਬਾਰਾ ਲੱਗ ਜਾਣੇ ਅੰਦਰ ਇਹ, ਫਿਰ ਉੱਥੇ ਉਹਨਾਂ ਨੇ ਅੰਦਰ ਉੱਥੇ ਪੈ ਜਾਣਾ।
ਹਾਂਜੀ। ਦੁਬਾਰਾ ਲੱਗ ਜਾਣੇ ਜੀ।
ਇਹ ਬਣ ਰਹੀ ਹੈ ਬਿਲਡਿੰਗ ਹਜੇ, ਤੇ ਹਜੇ ਮਤਲਬ ਜਿਵੇਂ ਪੂਰੀ ਤਿਆਰੀ ਨਹੀਂ ਹੋਈ ਹੈਗੀ, ਹਜੇ ਆਪਣੇ ਪੂਰੇ ਬੰਦੇ ਆਉਂਦੇ।
ਹਾਂਜੀ। ਇਹ ਇਹਦੇ ਇਹਦੇ ਚੋਂ ਬਾਈ ਬਿਲਡਿੰਗ ਚੋਂ ਕੁਛ ਕਮਰੇ ਤਾਂ ਹੋਏ ਹੋਣਗੇ ਤਿਆਰ ਜਿਹਦੇ ਵਿੱਚ ਰਹਿ ਰਿਹਾਇਸ਼ ਹੋਏ।
ਦੋ ਹਾਲ ਆ, ਦੋ ਦੋ ਹਾਲ ਇਹ 'ਚ ਤਿਆਰ ਹੋ ਗਏ ਨੇ ਬਿਲਕੁਲ, ਤੇ ਜਿਹਦੇ ਇੱਕ 'ਚ ਬੀਬੀਆਂ ਨੇ, ਇੱਕ 'ਚ ਉੱਪਰ ਸੈਕੰਡ ਫਲੋਰ ਤੇ ਬੰਦੇ ਨੇ, ਤੇ ਆਪਾਂ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ।
ਜੀ। ਜੀ। ਜੀ।
ਆਜੋ ਉੱਥੇ ਚੱਲਦੇ।
ਚਲੋ ਜੀ। ਇਹ, ਬਾਈ ਜੀ ਆਹ ਮੰਜੇ।
ਇਹ ਮੰਜੇ ਵੀਰੇ ਉਹ ਲੰਗਰ ਹਾਲ 'ਚ ਹੁੰਦੇ ਨੇ।
ਅੱਛਾ, ਲੰਗਰ ਹਾਲ।
ਡੇਢ ਕੁ ਸੌ ਬੰਦਾ ਨਾ ਆਪਣਾ ਜਿਵੇਂ ਆਹ ਨਵੀਂ ਬਿਲਡਿੰਗ ਦੇ ਬੰਦੇ ਹੋਰ ਨੇ, ਦੋ ਸੌ ਬੰਦਾ ਉੱਪਰ ਰਹਿ ਰਿਹਾ, ਡੇਢ ਸੌ ਬੰਦਾ ਨੀਚੇ ਨੇ ਜਿਹੜੇ ਬੰਦੇ ਵੀਲ ਚੇਅਰ ਤੇ ਆ ਤੇ ਇਹ ਪੌੜੀ ਨਹੀਂ ਚੜ੍ਹ ਸਕਦੇ, ਉਹਨਾਂ ਨੂੰ ਫਿਰ ਥੱਲੇ ਹੀ ਉਹ ਪਏ ਹੁੰਦੇ ਨੇ।
ਹਾਂਜੀ। ਜੀ। ਪੌੜੀਆਂ ਨਹੀਂ ਚੜ੍ਹਨ।
ਉਹ ਲੰਗਰ ਹਾਲ ਦੇ ਮੰਜੇ ਬਾਹਰ ਕੱਢੇ ਆ। ਹੁਣ ਉੱਥੇ ਲੰਗਰ ਹਾਲ ਚੱਲ ਮਤਲਬ ਬਤਾ ਲੰਗਰ ਵਰਤਾਇਆ ਜਾਣਾ, ਉਦੋਂ ਬਾਅਦ ਫਿਰ ਮੰਜੇ ਦੁਬਾਰਾ ਲੱਗ ਜਾਣੇ ਅੰਦਰ ਇਹ, ਫਿਰ ਉੱਥੇ ਉਹਨਾਂ ਨੇ ਅੰਦਰ ਉੱਥੇ ਪੈ ਜਾਣਾ।
ਹਾਂਜੀ। ਦੁਬਾਰਾ ਲੱਗ ਜਾਣੇ ਜੀ।
ਇਹ ਬਣ ਰਹੀ ਹੈ ਬਿਲਡਿੰਗ ਹਜੇ, ਤੇ ਹਜੇ ਮਤਲਬ ਜਿਵੇਂ ਪੂਰੀ ਤਿਆਰੀ ਨਹੀਂ ਹੋਈ ਹੈਗੀ, ਹਜੇ ਆਪਣੇ ਪੂਰੇ ਬੰਦੇ ਆਉਂਦੇ।
ਹਾਂਜੀ। ਇਹ ਇਹਦੇ ਇਹਦੇ ਚੋਂ ਬਾਈ ਬਿਲਡਿੰਗ ਚੋਂ ਕੁਛ ਕਮਰੇ ਤਾਂ ਹੋਏ ਹੋਣਗੇ ਤਿਆਰ ਜਿਹਦੇ ਵਿੱਚ ਰਹਿ ਰਿਹਾਇਸ਼ ਹੋਏ।
ਦੋ ਹਾਲ ਆ, ਦੋ ਦੋ ਹਾਲ ਇਹ 'ਚ ਤਿਆਰ ਹੋ ਗਏ ਨੇ ਬਿਲਕੁਲ, ਤੇ ਜਿਹਦੇ ਇੱਕ 'ਚ ਬੀਬੀਆਂ ਨੇ, ਇੱਕ 'ਚ ਉੱਪਰ ਸੈਕੰਡ ਫਲੋਰ ਤੇ ਬੰਦੇ ਨੇ, ਤੇ ਆਪਾਂ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ।
ਜੀ। ਜੀ। ਜੀ।
ਆਜੋ ਉੱਥੇ ਚੱਲਦੇ।
ਚਲੋ ਜੀ। ਇਹ ਇਹ ਇਸ ਥਾਂ ਦੇ ਉੱਪਰ ਮਤਲਬ ਇਕੱਲਾ ਬੀਬੀਆਂ ਵਾਸਤੇ ਹੀ ਬਣਾਇਆ ਹੋਇਆ ਜੀ।
ਹਾਂਜੀ, ਇਹ ਲੇਡੀਜ਼ ਵਾਰਡ ਆ। ਇੱਥੇ ਆਪਣੇ ਕੋਲ ਪਚਾਸੀ ਨੱਬੇ ਦੇ ਕਰੀਬ ਬੀਬੀਆਂ ਭੈਣਾਂ ਰਹਿੰਦੀਆਂ ਨੇ, ਛੋਟੀਆਂ ਬੱਚੀਆਂ ਜਿਹੜੀਆਂ ਸਕੂਲੇ ਪੜ੍ਹਦੀਆਂ ਉਹ ਰਹਿੰਦੀਆਂ ਨੇ।
ਜੀ।
ਇਹ ਸਾਰਾ ਇੱਧਰ ਸੈਪਰੇਟ ਆ।
ਜੀ ਵੀਰੇ ਵੀ ਆਪਣਾ ਇੱਥੇ ਵੀਰੇ ਏ ਸੀ ਦਾ ਵੀ ਹੈਗਾ ਪ੍ਰਬੰਧ ਜਾਂ?
ਨਹੀਂ, ਏਸੀ ਦਾ ਨਹੀਂ, ਕੂਲਰ ਆ, ਇਕੱਲੇ ਕੂਲਰ ਹੀ ਆ।
ਅੱਛਾ, ਇਕੱਲੇ ਕੂਲਰ ਆ।
ਬਜ਼ੁਰਗਾਂ ਵਾਸਤੇ ਫਿਰ ਏਸੀ ਲੋਟ ਨਹੀਂ ਆਉਣਾ ਹੈਗਾ, ਇਹ ਇਕੱਲੇ ਕੂਲਰ ਲਾਏ ਹੋਏ ਨੇ।
ਆਹ ਕਿਸੇ ਨੂੰ ਠੰਡ ਲੱਗਦੀ।
ਉੱਦਾਂ ਥੋੜ੍ਹਾ ਜਿਵੇਂ ਖੇਤਾਂ ਵਾਲਾ ਏਰੀਆ ਵਾ, ਠੰਡਾ ਹੀ ਰਹਿੰਦਾ ਵਾ, ਤੇ ਕੂਲਰ ਨਾਲ ਕਾਫੀ ਵਧੀਆ ਮੌਸਮ ਬਣ ਜਾਂਦਾ ਇੱਥੇ ਅੰਦਰ।
ਹਾਂਜੀ। ਹਾਂਜੀ, ਠੰਡਾ ਰਹਿੰਦਾ ਜੀ, ਠੰਡਾ ਮੌਸਮ ਵਧੀਆ ਬਣ ਜਾਂਦਾ ਜੀ। ਤੇ ਇੱਥੇ ਬਾਈ ਕਿੰਨੇ ਕੁ ਹੋਰ ਨਾਲ ਬੀਬੀਆਂ ਤੇ ਕਿੰਨੇ ਕੁ ਬੱਚੇ ਆ?
ਟੋਟਲ ਪਚਾਸੀ ਬੀਬੀਆਂ ਨੇ ਆਪਣੇ ਕੋਲ ਇੱਥੇ।
ਇੱਥੇ ਪਚਾਸੀ, ਇਹਦੇ ਵਿੱਚ ਪਚਾਸੀ ਰਹਿੰਦੇ ਆ
ਪਚਾਸੀ, ਹਾਂ ਪਚਾਸੀ ਬੀਬੀਆਂ ਨੇ। ਬਾਕੀ ਸਕੂਲ ਵਾਲੀਆਂ ਬੱਚੀਆਂ ਉਹ ਇਸ ਟਾਈਮ ਸਕੂਲੇ ਗਏ ਆ, ਸਾਰੀ ਲਾਈਨ ਉਹਨਾਂ ਦੀ ਹੋਈ ਆ।
ਜੀ। ਅੱਛਾ, ਆਹ ਬੱਚਿਆਂ ਲਈ ਆ ਤਾਂ ਹੀ ਸਪੈਸ਼ਲ ਆ ਬੈੱਡ ਵੀ ਬੱਚਿਆਂ ਲਈ ਸਪੈਸ਼ਲ ਲੱਗੇ ਹੋਏ ਆ।
ਤੇ ਇਸ ਬੱਚਿਆਂ ਦੀ ਲਾਈਨ, ਹਾਂ ਇਹ ਸਾਰੀ ਤਾਂ ਹੀ ਖਿਡੌਣੇ ਵਗੈਰਾ ਇਹਨਾਂ ਦੇ, ਇਹ ਸਾਰੀ ਲਾਈਨ ਹੁਣ ਸਕੂਲੇ ਗਏ ਹੋਏ ਕੁੜੀਆਂ ਸਾਰੀਆਂ ਇੱਥੇ ਹੀ ਰਹਿੰਦੀਆਂ ਨੇ, ਮੁੰਡੇ ਅਲੱਗ ਨੇ ਉੱਧਰਲੇ ਪਾਸੇ ਤੇ ਸਕੂਲ ਵਾਲੇ ਕੁੜੀਆਂ।
ਹਾਂ। ਜੀ। ਜੀ।
ਸਤਿ ਸ਼੍ਰੀ ਅਕਾਲ ਪੁੱਤ। ਇਹ ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈ, ਕੁੜੀ ਅਮਨਦੀਪ ਕੌਰ ਆ, ਬੇਟੀ ਆ ਨਾਲ ਇਹਦੀ, ਤੇ ਵਿਚਾਰੀ ਮਤਲਬ ਕਾਫੀ ਮਾੜੇ ਹਾਲਾਤ 'ਚ ਰੋਡ ਤੋਂ ਮਿਲੀ ਵਿਚਾਰੀ।
ਹਾਂਜੀ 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 ਹਾਂਜੀ। ਹਾਂਜੀ।
ਠੀਕ ਆ ਹੁਣ ਉੱਦਾਂ ਬਹੁਤ ਖੁਸ਼ ਆ ਇੱਥੇ ਆ ਕੇ ਵਿਚਾਰੀ।
ਹਾਂ, ਅੱਗੇ ਹਾਂ, ਠੀਕ ਹੈ ਜੀ।
ਠੀਕ ਆ ਅਮਨਦੀਪ?
ਹਾਂ।
ਠੀਕ ਆ ਪੁੱਤ, ਠੀਕ ਆ।
ਹਾਂ। ਉਦੋਂ ਜਦ ਬਾਈ ਉਹਨਾਂ ਨੇ ਪਹਿਲੇ ਦਿਨ ਇਹਨੂੰ ਰੈਸਕਿਊ ਕੀਤਾ ਸੀ, ਉਹਦੇ ਥੋੜ੍ਹਾ ਜਿਹਾ ਜ਼ਿਆਦਾ।
ਹਾਂਜੀ, ਉਹ ਕਰਦੇ ਉਹ ਜ਼ਿਆਦਾ ਥੋੜ੍ਹੀ ਨਾ ਜਿਵੇਂ ਹੈਗਾ ਇੱਕ ਭੋਲੀ ਆ, ਇੱਕ ਡਰੀ ਹੋਈ ਸੀ ਉਸ ਟਾਈਮ ਤੇ, ਤੇ ਜਿਵੇਂ ਸਹੁਰਿਆਂ ਤੋਂ ਉੱਥੋਂ ਆ ਗਈ ਆ, ਪਤਾ ਨਹੀਂ ਰੁੱਸ ਕੇ ਆ ਗਈ ਜਾਂ ਉਹਨਾਂ ਨੇ ਕੱਢਤਾ, ਰੋਡ ਦੇ ਉੱਤੇ ਬੈਠੀ ਵਿਚਾਰੀ ਛੋਟਾ ਜਿਹਾ ਬੱਚਾ ਲਈ, ਪੇਕਿਆਂ ਨਹੀਂ ਹੋਏ, ਕੋਈ ਨਹੀਂ ਪਹੁੰਚਿਆ ਹੈਗਾ।
ਹਾਂਜੀ। ਲੜਦਾ ਜੀ। ਹੂੰ।
ਚਲੋ ਨਹੀਂ, ਕੋਈ ਨਹੀਂ ਪਹੁੰਚਿਆ ਵੀਰੇ ਹਜੇ ਕੋਈ ਨਹੀਂ।
ਅੱਛਾ, ਇਹਦੇ ਪੇਕੇ ਵੱਲੋਂ ਕੋਈ ਨਹੀਂ ਪਹੁੰਚੇ ਇੱਥੇ?
ਚਾਚੇ ਤਾਏ ਸਾਰੇ ਕਹਿੰਦੇ ਮੇਰੇ ਹੈਗੇ ਨੇ ਪਰਿਵਾਰ 'ਚ ਕਾਫੀ ਮੈਂਬਰਾਂ ਨਾਂ ਲੈਂਦੀ ਹੈ, ਪਰ ਕੋਈ ਨਹੀਂ ਪਿੱਛੇ ਆਇਆ ਹਜੇ ਤੱਕ।
ਹਾਂਜੀ।
ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ ਉਹਨਾਂ ਨੂੰ, ਕਾਹਦਾ ਲਾਲਚ ਹੋ ਸਕਦਾ ਜਾਂ ਡਰ ਆ।
ਬਿਲਕੁਲ ਜੀ, ਹੁਣ ਪਤਾ ਨਹੀਂ ਕੀ ਲਾਲਚ ਆ ਜਾਂ ਕੋਈ ਡਰ ਆ ਵੀ ਕਿਤੇ ਸਾਨੂੰ ਕਹਿਣ ਨਾ ਵੀ ਤੁਸੀਂ ਸਾਂਭ ਲਓ ਜਾਂ ਲੈ ਜਾਓ, ਹੈ ਨਾ, ਉਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਲੋਕ ਸੋਚਦੇ ਨੇ।
ਹੂੰ ਹੂੰ ਹਾਲਾਂਕਿ ਬਾਈ ਵੀਡੀਓ 'ਚ ਬਾਰ-ਬਾਰ ਇਹ ਗੱਲ ਵੀ ਕਹਿੰਦਾ ਹੁੰਦਾ ਵੀ ਕੇਰਾਂ ਤੁਸੀਂ ਆਓ ਤਾਂ ਸਹੀ, ਮਿਲੋ ਤਾਂ ਸਹੀ ਆ ਕੇ,
ਬਿਲਕੁਲ,
ਮਿਲਣ ਨਾਲ ਬੰਦੇ ਦਾ ਫਰਕ ਬਹੁਤ ਪੈ ਜਾਂਦਾ ਜੀ।
ਫਿਰ ਕੋਸ਼ਿਸ਼ ਹੁੰਦੀ ਆ ਵੀ ਘਰੇ ਪਹੁੰਚਾਈਏ ਠੀਕ ਕਰਕੇ।
ਮਿਲੋ ਤਾਂ ਸਹੀ ਆ ਕੇ। ਹਾਂਜੀ
ਜਿਵੇਂ ਬੰਦਾ ਨਾ ਜਦੋਂ ਮਿਲ ਕੇ ਜਾਂਦਾ ਵਾ ਅਤੇ ਉਹ ਉਹਨੂੰ ਹੌਸਲਾ ਬਹੁਤ ਹੋ ਜਾਂਦਾ, ਬੰਦਾ ਜਲਦੀ ਠੀਕ ਹੋ ਜਾਂਦਾ।
ਹਾਂਜੀ ਹੌਸਲਾ, ਹਾਂ ਜਲਦੀ ਠੀਕ ਹੈ
ਬਿਮਾਰ ਬੰਦੇ ਨੂੰ ਤਾਂ ਚਲੋ ਆਪਾਂ ਦਵਾਈ ਦੇ ਕੇ ਉਹਨੂੰ ਹੈ ਨਾ ਕਰ ਲਾਂਗੇ, ਪਰ ਜਦੋਂ ਬੰਦਾ ਠੀਕ ਹੋ ਗਿਆ ਉਹਨੂੰ ਰੱਖਣਾ ਬਹੁਤ ਔਖਾ।
ਜੀ।
ਉਹ ਕਹਿੰਦਾ ਯਾਰ ਮੈਂ ਤੁਸੀਂ ਕਿੱਥੇ ਬਿਠਾਈ ਬੈਠੇ ਆ, ਮੇਰਾ ਕੋਈ ਪਿੱਛੇ ਆਵੇ ਨਾ, ਉਹਨੂੰ ਉਸ ਚੀਜ਼ ਦਾ ਦੁੱਖ ਹੋਣ ਲੱਗ ਜਾਂਦਾ, ਉਹ ਡਿਪਰੈਸ਼ਨ ਦੁਬਾਰਾ ਜਾਣਾ ਸ਼ੁਰੂ ਹੋ ਜਾਂਦਾ।
ਮੈਂ ਠੀਕ ਹਾਂ। ਹੂੰ ਜਾਂ ਦੁਬਾਰਾ ਸ਼ੁਰੂ
ਇਸ ਲਈ ਅਸੀਂ ਕਹਿੰਦੇ ਹਾਂ ਵੀ ਪਰਿਵਾਰ ਦੇ ਮੈਂਬਰ ਮਿਲ ਕੇ ਜਾਣ ਕਮ ਸੇ ਕਮ, ਜਿਨ੍ਹਾਂ ਦੇ ਕੋਈ ਪਿੰਡ ਦੇ ਹੋਣ, ਪਰਿਵਾਰ ਦੇ ਮੈਂਬਰ ਹੋਣ, ਜ਼ਰੂਰ ਮਿਲਣ ਆ ਕੇ, ਜਿਹਨਾਂ ਥੋੜ੍ਹਾ ਹੌਸਲਾ ਬਣਿਆ ਜਾਵੇ, ਬੰਦਾ ਜਲਦੀ ਠੀਕ ਹੋ ਜਾਂਦਾ, ਉਹਦੇ ਨਾਲ ਫਰਕ ਪੈ ਜਾਂਦਾ।
ਮਿਲਣ ਲੱਗ ਗਏ, ਜਲਦੀ ਠੀਕ ਹੋ ਜਾਂਦਾ। ਹਾਂਜੀ, ਬਕਾਇਦਾ ਅੰਦਰ ਪਾਣੀ ਪੂਣੀ ਦਾ ਵੀ ਬਕਾਇਦਾ ਹੈ ਨਾ ਜੀ ਪੂਰਾ ਪ੍ਰਬੰਧ ਕੀਤਾ ਹੋਇਆ, ਫਿਲਟਰ।
ਸਾਰਾ ਵੀਰੇ ਪ੍ਰਬੰਧ ਤਾਂ ਵੀਰੇ ਪੂਰਾ ਵਾ, ਫਿਲਟਰ ਲੱਗਿਆ, ਦੋਨੇ ਪਾਸੇ ਵਾਸ਼ਰੂਮ ਆ, ਇੱਧਰ ਇੱਕ ਹਾਲ ਆ, ਇੱਥੇ ਬਿਸਤਰੇ ਪਏ ਨੇ, ਜੇ ਕੋਈ ਬਾਈ ਚਾਂਸ ਕਿਸੇ ਨੇ ਬਿਸਤਰਾ ਗਿੱਲਾ ਕਰਤਾ ਜਾਂ ਕੋਈ ਚੀਜ਼ ਉੱਤੇ ਡੁੱਲ ਗਈ ਜਾਂ ਵਗੈਰਾ ਹੈ ਨਾ।
ਜੀ ਜੀ
ਅਤੇ ਬੈਕ ਸਾਈਡ 'ਤੇ ਇੱਧਰ ਇੱਧਰ ਕੱਪੜੇ ਪਏ ਨੇ, ਇੱਕ ਹਾਲ ਇੱਧਰਲੇ ਪਾਸੇ ਆ, ਇਹਨਾਂ ਦੀ ਮੈਡੀ ਮੈਡੀਸਨ, ਹਾਂ ਇੱਕ ਮੈਡੀ ਬੱਚੇ ਮੈਡੀਸਨ ਪਈ ਇੱਧਰ ਪਾਸੇ, ਉਹ ਡਾਕਟਰ ਆ ਕੇ ਟਾਈਮ ਟੂ ਟਾਈਮ ਦੇ ਜਾਂਦੇ ਦਵਾਈ।
ਜੀ ਇੱਕ ਹਾਲ ਇੱਧਰ ਕਰਤਾ, ਇੱਕ ਹਾਲ ਇੱਧਰ ਕਰ। ਜੀ ਜੀ
ਇਹਦਾ ਪੂਰਾ ਧਿਆਨ ਰੱਖਿਆ ਜਾਂਦਾ ਵਾ ਜਿੰਨਾ ਕੁ ਹੋ ਸਕੇ। ਅਤੇ ਬਾਕੀ ਨਿੱਤ ਸੰਗਤ ਨਵੀਂ ਆਉਂਦੀ ਹੈ, ਉਹਨਾਂ ਕੋਲ ਦੱਸ ਕੇ ਜਾਂਦੇ ਆ, ਪੜ੍ਹੇ ਲਿਖੇ ਵੀਰ ਬਹੁਤ ਆਉਂਦੇ ਤੁਹਾਡੇ ਅੱਗੇ, ਸੁਝਾਅ ਦੇ ਕੇ ਜਾਂਦੇ ਆ, ਉਹ 'ਤੇ ਫਿਰ ਨਾ ਆਪਾਂ ਥੋੜ੍ਹਾ ਕਰੀਦਾ ਅਤੇ ਹੌਲੀ ਹੌਲੀ ਇੱਦਾਂ ਹੀ ਰਲ ਮਿਲ ਕੇ ਅੱਜ ਹੋਰ ਕੱਲ੍ਹ ਹੋਰ, ਹੌਲੀ ਹੌਲੀ ਸੰਭਾਲਣ ਵਾਸਤੇ ਮਹਾਰਾਜ ਦੀ ਕਿਰਪਾ ਨਾਲ ਨਾ ਯੋਗ ਹੋ ਰਹੇ ਆ।
ਹੋ ਸਕੇ ਜੀ, ਦੱਸ ਕੇ ਜਾਂਦੇ ਜੀ। ਹਾਂਜੀ ਜੀ ਕਿਰਪਾ ਨਾਲ ਜੀ, ਕਿਰਪਾ ਨਾਲ। ਹਾਂਜੀ,
ਇੰਟੈਲੀਜੈਂਟ ਵਿੱਚ ਕੁੜੀਆਂ ਕੁਛ ਰਹਿ ਰਹੀਆਂ ਨੇ ਅਤੇ ਇੱਧਰਲੇ ਪਾਸੇ ਚੱਲਦੇ।
ਆ ਜਾਓ ਇੱਧਰ ਦੀ ਆ ਜਾਓ। ਸਤਿ ਸ੍ਰੀ ਅਕਾਲ ਭੈਣੇ
ਇਹ ਭੈਣ ਫਿਰੋਜ਼ਪੁਰ ਤੋਂ ਆਏ ਹੋਏ ਨੇ।
ਜੀ।
ਕੀ ਨਾਂ ਭੈਣ ਆਪਣਾ? ਮਨਦੀਪ ਗੋਇਲ, ਮਨਦੀਪ ਕੌਰ ਚਾਵਲਾ ਹੈ ਨਾ, ਮਨਦੀਪ ਕੌਰ ਚਾਵਲਾ।
ਮਨਦੀਪ ਕੌਰ ਚਾਵਲਾ। ਹਾਂਜੀ, ਇਹਦੀ
ਇਹਨੇ ਐਮ ਏ ਕੀਤੀ ਹੋਈ ਹੈ ਵੀਰੇ, ਬਹੁਤ ਹੁਸ਼ਿਆਰ ਨੇ ਪੜ੍ਹਾਈ ਵਿੱਚ, ਇੰਗਲਿਸ਼ ਕਵਿਤਾਵਾਂ ਲਿਖਦੇ ਨੇ ਇਸ ਟਾਈਮ ਬੈਠੇ, ਯਾਨੀ ਕਿ ਬਹੁਤ ਹੀ ਇੰਟੈਲੀਜੈਂਟ ਆ, ਬਹੁਤ ਹੀ ਪੜ੍ਹੇ ਲਿਖੇ ਨੇ।
ਜੀ
ਮਤਲਬ ਅਸੀਂ ਤਾਂ ਕਹਿੰਦੇ ਵੀ ਵਿੱਚ ਡਿਪਰੈਸ਼ਨ ਕਾਰਨ ਹੀਰੇ ਹੀ ਰੁਲੇ ਹੋਏ ਆ। ਇਹ ਭੈਣ ਆ, ਇੱਧਰ ਇੱਕ ਭੈਣ ਅਮਨਦੀਪ ਕੌਰ ਬੈਦਵਾਨ ਪਏ ਆ, ਉਹ ਕਹਿੰਦੇ ਆ ਵੀ ਆਪਣਾ ਦੂਨ ਸਕੂਲ ਦੇ ਪੜ੍ਹੇ ਹੋਏ ਆ, ਬੰਬੇ ਕਾਲਜ ਦੇ ਪੜ੍ਹੇ ਹੋਏ ਆ।
ਜੀ ਜੀ
ਪ੍ਰਿਯੰਕਾ ਗਾਂਧੀ ਉਹਨਾਂ ਦੇ ਨਾਲ ਪੜ੍ਹਦੇ ਰਹੇ ਨੇ। ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਇਹ ਸਾਰੇ ਮਤਲਬ ਫਰੈਂਡ ਸੀ, ਕਹਿੰਦੇ ਸਾਡਾ ਫਰੈਂਡ ਸਰਕਲ ਸੀਗਾ।
ਪ੍ਰਿਯੰਕਾ ਗਾਂਧੀ ਦੇ ਵੱਲੋਂ ਜੀ।
ਅਤੇ ਬਾਪੂ ਜਤਿੰਦਰ ਬੈਦਵਾਨ ਉਹਨਾਂ ਦੇ ਫਾਦਰ ਨੇ, ਉਹ B S N L company job ਕਰਦੇ ਸੀ। ਅਤੇ ਇਹ ਸਾਰਾ ਪਰਿਵਾਰ ਹੀ ਮੈਂਟਲੀ ਅਪਸੈਟ ਹੋ ਗਿਆ, ਯਾਨੀ ਕਿਸੇ ਵਜ੍ਹਾ ਕਾਰਨ ਅਠਾਰਾਂ ਵੀਹ ਸਾਲ ਤੋਂ ਕੋਠੀ ਦੇ ਵਿੱਚ ਹੀ ਬੈਠੇ ਸੀ, ਉੱਥੋਂ ਲੈ ਕੇ ਆਂਦਾ ਨਾ, ਮਦਰ ਦੀ ਵੀ ਡੈਥ ਹੋ ਗਈ, ਭਰਾ ਦੀ ਵੀ ਉੱਧਰ ਡੈਥ ਹੋ ਗਈ ਆ, ਅਤੇ ਬਾਪ ਬੇਟੀ ਦੋਨੇ ਬੱਚੇ ਆ। ਯਾਨੀ ਇਸ ਲੈਵਲ ਦਾ ਪਰਿਵਾਰ, ਇੰਨੇ ਪੜ੍ਹੇ ਲਿਖੇ ਸਾਰੇ, ਅਤੇ ਇਸ ਹਾਲਾਤ 'ਚ ਚਲੇ ਗਏ ਵਿਚਾਰੇ, ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਉਹੀ ਹੀਰੇ ਰੁਲੇ ਹੋਏ ਨੇ।
ਹੀਰੇ ਰੁਲੇ ਪਏ ਜੀ, ਹੀਰੇ ਰੁਲੇ,
ਅਤੇ ਇਹ ਭੈਣ ਬਹੁਤ ਇੰਟੈਲੀਜੈਂਟ ਆ, ਰਮਨਦੀਪ ਕੌਰ। ਹੋਰ ਵੀ ਸਾਰੇ ਚਲੋ ਆਪਦੇ ਆਪਦੇ ਸਾਰੇ ਸਾਰੇ ਹੀਰੇ ਹੀ ਆਪਦੇ ਆਪਦੇ ਘਰਾਂ ਆਪਦੇ ਘਰਦਿਆਂ ਵਾਸਤੇ ਹੈ ਨਾ, ਅਤੇ ਪਰ ਇੰਟੈਲੀਜੈਂਟ ਪੜ੍ਹੇ ਲਿਖੇ ਵਿੱਚ ਬਹੁਤ ਨੇ।
ਸਾਰੇ ਹੀਰੇ ਜੀ। ਹਾਂਜੀ ਹਾਂਜੀ ਹਾਂਜੀ
ਉੱਧਰ ਇੱਕ ਮਾਤਾ ਸ਼ਾਇਦ ਹੋਸਪਿਟਲ 'ਚ ਆ, ਉਹ ਸਰਕਾਰੀ ਟੀਚਰ ਰਿਟਾਇਰ ਨੇ, ਅਤੇ ਉਹ ਕਾਫੀ ਸਾਲਾਂ ਤੋਂ ਸਿਰ 'ਤੇ ਬਾਲਟੀ ਰੱਖ ਕੇ ਡਿਪਰੈਸ਼ਨ 'ਚ ਘੁੰਮਦੇ ਫਿਰਦੇ ਰੋਡਾਂ ਦੇ ਉੱਤੇ, ਉਹਨਾਂ ਨੂੰ ਲਿਆਂਦਾ।
ਜੀ।
ਇੱਦਾਂ ਬਹੁਤ ਵਿੱਚ ਪੜ੍ਹੇ ਲਿਖੇ ਬਹੁਤ ਨੇ।
ਉੱਧਰ ਭੈਣ ਮਾਲੇ ਤੋਂ ਆ ਜਗਦੀਪ ਕੌਰ, ਉਹ ਐਮ ਏ ਬੀ ਐਡ ਆ।
ਜੀ।
ਉਹ ਜਦੋਂ ਜੋਬ ਮੈਂ ਕੈਟ ਦਾ ਕੋਰਸ ਵੀ ਉਹਨੇ ਕਲੀਅਰ ਕਰ ਲਿਆ ਸੀ, ਜਦੋਂ ਉਹਨੂੰ ਜੋਬ ਮਿਲਣ ਤੇ ਉਦੋਂ ਮੈਂਟਲੀ ਅਪਸੈਟ ਹੋ ਗਈ। ਨੌ ਸਾਲ ਤੋਂ ਵਿਚਾਰੀ ਉਹ ਘਰ ਦੇ ਵਿੱਚ ਹੀ ਬੰਦ ਸੀਗੀ। ਛੋਟੀ ਜਿਹੀ ਇੱਕ ਫੀਮੇਲ ਡੌਗ ਆ, ਉਹਦੇ ਨਾਲ ਰਹਿੰਦੀ ਸੀ, ਉਹਦੇ ਨਾਲ ਟਾਈਮ ਪਾਸ ਕਰਦੀ।
ਜੀ।
ਘਰ ਸਾਰਾ ਜੰਗਲ ਹੀ ਬਣਿਆ ਪਿਆ ਸੀਗਾ।
ਹੂੰ।
ਇੱਦਾਂ ਪੜ੍ਹੇ ਲਿਖੇ ਬੰਦੇ ਜਦੋਂ ਸਾਹਮਣੇ ਹੈ ਨਾ, ਲੱਗਦਾ ਆਪਦੇ ਮਨ ਨੂੰ ਆਪ ਨੂੰ ਯਾਰ ਬਹੁਤ ਠੇਸ ਪਹੁੰਚਦੀ ਹੈ ਵੀ ਯਾਰ ਕਿਵੇਂ ਇੰਨੇ ਪੜ੍ਹੇ ਹੋਏ ਬੰਦਿਆਂ ਦਾ ਵੀ ਇਹ ਹਾਲ ਹੋ ਗਿਆ।
ਆ ਆ ਆਪ ਨੂੰ ਵੀ ਠੇਸ ਪਹੁੰਚਦੀ ਹੈ, ਠੇਸ। ਹਾਂਜੀ।
M B B S doctor, professor, principal madam, ਇਹੋ ਜਿਹੇ ਟੀ ਇਹੋ ਜਿਹੇ ਜਿਹੇ ਬੰਦੇ ਆਏ ਫਿਰਦੇ ਆ।
ਵੀ ਕੀ ਕੀ ਕਾਰਨ ਹੋ ਸਕਦਾ ਇਹਦਾ?
ਡਿਪਰੈਸ਼ਨ ਬਸ ਵੀਰੇ, ਡਿਪਰੈਸ਼ਨ ਤੇ ਕਈ ਕਾਰਨ, ਜਿਵੇਂ ਕਈ ਵਾਰੀ ਬਲੱਡ ਜੀ ਆਪਾਂ ਨੂੰ ਦਵਾਈ ਮਿਲ ਜਾਂਦੀ, ਇਹ ਚੀਜ਼ ਮਿਲ ਜਾਂਦੀ, ਸੌਰੀ, ਉਹਨਾਂ ਬਿਮਾਰੀ ਆ ਜਾਂਦੀ ਤੇ ਤੇ ਕਈ ਵਾਰੀ ਕੋਈ ਝਟਕਾ ਲੱਗ ਗਿਆ ਕਿ ਹਾਂ, ਜਿਵੇਂ ਹੁਣ ਜਗਦੀਪ ਕੌਰ ਦੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ, ਉਹ ਚੀਜ਼ ਝਟਕਾ ਲੱਗਦਾ ਨਾ ਇਹਨਾਂ ਕਾਫੀ ਡਾਕਟਰਾਂ ਨੂੰ, ਬਾਕੀ ਕਾਰਨ ਪਤਾ ਨਹੀਂ, ਪਰ ਬਹੁਤ ਸਾਡੇ ਕੋਲ ਆਏ ਹੋਏ ਜਿਹੜੇ ਇੱਦਾਂ ਦੇ ਹਾਲਾਤ 'ਚ, ਮਾੜੇ ਹਾਲਾਤ 'ਚ ਮਿਲੇ ਬਹੁਤ।
ਹੂੰ। ਜਾਂ ਖੁਸ਼ੀ ਇੱਦੋਂ ਸੰਭਾਲੀ ਨਹੀਂ ਜਾਂਦੀ। ਹੂੰ।
ਹਾਲਾਂਕਿ ਕਾਫੀ ਸਟੇਬਲ ਨੇ ਹੁਣ, ਠੀਕ ਨੇ, ਭੈਣ ਬਿਲਕੁਲ ਸਹੀ ਆ, ਨਾਰਮਲ ਗੱਲ ਕਰਦੇ ਆ।
ਜੀ। ਸਹੀ ਹੈ ਜੀ ਭੈਣ, ਹਾਂ ਹਾਂਜੀ।
ਇੱਕ ਕਾਫੀ ਪੜ੍ਹੇ ਲਿਖੇ ਬੰਦੇ ਆਪਣੇ ਕਿੱਥੇ ਆ ਜਾਂਦੇ ਤੁਹਾਡੇ ਵਰਗੇ। ਇੰਗਲਿਸ਼ 'ਚ ਗੱਲ ਕੀਤੀ, ਬੈਂਕ ਮੈਨੇਜਰ ਪਰਸੋਂ ਇੱਕ ਆਏ ਸੀ, ਉਹਨਾਂ ਨੇ ਬਹੁਤ ਟਾਈਮ ਬੈਠ ਕੇ ਇੰਗਲਿਸ਼ 'ਚ ਗੱਲ ਕੀਤੀ, ਪੂਰਾ ਨਾਰਮਲ।
ਹਾਂਜੀ।
ਯਾਨੀ ਇੰਨੇ ਪੜ੍ਹੇ ਲਿਖੇ ਯਾਰ, ਇੰਨੀ ਇੰਗਲਿਸ਼ ਜਾਣਦੇ ਆ ਸਾਰਾ ਕੁਝ ਨਾ, ਦੇਖ ਕੇ ਆਪਦੇ ਆਪ ਨੂੰ ਥੋੜ੍ਹਾ ਲੱਗਦਾ ਵੀ ਯਾਰ ਕਿੱਥੇ ਕੀ ਹਾਲਾਤ ਹੋ ਗਏ।
ਕੀ ਹਾਲਾਤ ਹੋ ਗਏ, ਕੀ ਹਾਲਾਤ ਹੋ ਗਏ। ਵੀਰੇ, ਜੋ ਇੱਥੇ ਸੇਵਾ ਕਰਦੀਆਂ ਬੀਬੀਆਂ ਹਨਾ, ਉਹ ਕਿੰਨੀਆਂ ਰਹਿੰਦੀਆਂ ਹੈਗੀਆਂ?
ਜੀ ਜੀ। ਕੁਛ ਤਾਂ ਵੀਰੇ ਵਿੱਚੋਂ ਆਪ ਹੀ ਠੀਕ ਹੋ ਕੇ ਭੈਣਾਂ ਨਾਲ ਲੱਗੀਆਂ ਹੋਈਆਂ ਨੇ, ਜਿਵੇਂ ਹਾਂ ਹਾਂ ਜਿਹੜੀਆਂ ਸਟੇਬਲ ਹੋ ਜਾਂਦੀਆਂ ਨੇ ਵਿੱਚੋਂ, ਉਹ ਜਿਵੇਂ ਕਿਸੇ ਦਾ ਸਿਰ ਵਾਹਤਾ, ਸਬਜ਼ੀ ਕਟਾਤੀ, ਕਿਸੇ ਨਾਲ ਲੱਗ ਕੇ ਨਵਾਤਾ, ਥੋੜ੍ਹੀ ਬਹੁਤੀ ਹੈਲਪ ਕਾਫੀ ਨਾਲ ਜਿੰਨੇ ਜੋਗੇ ਵਿਚਾਰੇ ਕਰੀ ਜਾਂਦੇ ਨੇ।
ਅੱਛਾ, ਜਿਹੜੀਆਂ ਮੰਨ ਲਾ ਵੀ ਠੀਕ ਹੋ ਜਾਂਦੀਆਂ ਹੈਗੀਆਂ। ਹਾਂਜੀ। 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 ਜੀ। ਕਰੀ ਜਾਂਦੇ ਜੀ, ਕਰੀ।
ਜਿਹੜੀਆਂ ਪੜ੍ਹੀਆਂ ਹੋਈਆਂ ਕੁੜੀਆਂ, ਉਹ ਜਿਵੇਂ ਬੱਚਿਆਂ ਨਾਲ ਥੋੜ੍ਹਾ ਬਹੁਤਾ ਟਿਊਸ਼ਨ ਪੜ੍ਹਾਉਣ ਵਿੱਚ ਨਾਲ ਹੈਲਪ ਕਰਾਤੀ ਅਤੇ ਕੋਈ ਹੋਰ ਐਕਟੀਵਿਟੀ ਬੱਚਿਆਂ ਦੀ ਕਰਨੀ ਆ ਨਾ ਉਹ।
ਹਾਂਜੀ।
ਹਾਂਜੀ, ਇਹ ਛੋਟੀ ਬੱਚੀ ਆ ਵੀਰੇ, ਉਹ ਜਿਹੜੀ ਉਹ ਕੁੜੀ ਆਪਾਂ ਨੂੰ ਇੱਥੇ ਅਮਨਦੀਪ ਕੌਰ ਮਿਲੀ ਸੀ ਨਾ, ਉਹਦੀ ਬੇਟੀ ਆ ਇਹ, ਉਹਦੇ ਨਾਲ ਹੀ ਆਈ ਹੋਈ ਆ।
ਇ- ਇੱਧਰਲੇ ਪਾਸੇ ਨਹੀਂ ਆਪਾਂ ਨੂੰ ਮਿਲੇ ਸੀ।
ਇਹ ਬਾਹਰ ਭੈਣ ਹੁਣੀ ਮਿਲੀ ਸੀ, ਉਹਦੀ ਬੇਟੀ ਆ ਅਮਨਦੀਪ ਕੌਰ, ਅਮਨਦੀਪ ਦੀ ਬੇਟੀ ਆ ਇਹ।
ਹਾਂਜੀ। ਹਾਂਜੀ।
ਨਹੀਂ ਨਹੀਂ, ਉੱਥੇ ਹੀ ਘਰੇ ਹੀ ਲਿਆ ਜਨਮ ਆਪਾਂ ਤਾਂ। ਜਦ ਵਿਚਾਰੀਆਂ ਦੋਨੇ ਰੋਡ ਤੋਂ ਹੀ ਮਿਲੀਆਂ, ਰੋਡ 'ਤੇ ਬੈਠੀਆਂ ਸੀਗੀਆਂ, ਉਹ ਵਿਚਾਰੀ ਥੋੜ੍ਹੀ ਅਪਸੈਟ ਆ, ਭੋਲੀ ਜਿਹੀ ਆ, ਤੇ ਬੱਚੀ ਆ ਨਾਲ, ਉਹਦੇ ਨਾਲ ਹੀ ਆਈ, ਉਹ ਆ ਰਹੀ ਆ, ਉਹਦੇ ਨਾਲ ਉਹਦੀ ਬੇਟੀ ਆ।
ਹਾਂ, ਉਹ ਉਹ ਆ ਉਹ ਆ ਗਈ ਦੇਖ।
ਆ ਬਬੀਤਾ ਭੈਣ ਆ ਜਿਹੜੇ ਉਹ ਬੈਠੇ ਨੇ ਸਾਹਮਣੇ, ਉਹ ਕਾਫੀ ਪੜ੍ਹੇ ਲਿਖੇ ਆ।
ਹਾਂਜੀ। ਕਿਹੜੀ ਕਿਹੜੀ ਵੀਰੇ?
ਆ ਸਾਹਮਣੇ ਬੈਠੇ ਆ ਭੈਣ ਬਬੀਤਾ, ਇਹਦਾ ਬਿਊਟੀ ਕੌਨ ਹਾਂ ਇਹ ਬਿਊਟੀ ਕੰਟੈਸਟ ਜਦੋਂ ਕੁੜੀਆਂ ਦਾ ਹੁੰਦਾ, ਜੱਜ ਬੈਠਦੇ ਹੁੰਦੇ ਸੀ ਕਿਸੇ ਟਾਈਮ, ਤੇ ਬਿਊਟੀ ਪਾਰਲਰ ਸੀ ਮੋਗੇ ਆਪਦਾ।
ਅੱਛਾ ਜੀ। ਆ ਆ ਅੱਛਾ ਜੀ।
ਜਾਣੀ ਕਿ ਇਹ ਵੀ ਬਹੁਤ ਇੰਟੈਲੀਜੈਂਟ ਵਿਚਾਰੇ। ਭੈਣੇ ਸਤਿ ਸ਼੍ਰੀ ਅਕਾਲ, ਠੀਕ ਹੋ?
ਇਹ ਭੈਣ ਮੰਨ ਲੈ
ਜਗਦੀਪ ਭੈਣੇ ਸਤਿ ਸ਼੍ਰੀ ਅਕਾਲ। ਇਹ ਮਾਲੇ ਤੋਂ ਭੈਣ ਜਗਦੀਪ ਕੌਰ, ਹਾਂਜੀ, ਇਹ ਐਮ ਏ ਬੀ ਐਡ ਨੇ ਤੇ ਬਹੁਤ ਭੈਣ ਸਾਡੀ ਪੜ੍ਹੀ ਹੋਈ ਆ।
ਜੀ।
ਇਹਨਾਂ ਕੋਲ ਸੀ ਡੋਗ ਜਿਹਾ।
ਹਾਂਜੀ, ਛੋਟਾ ਜਿਹਾ ਉਹ ਫੀਮੇਲ ਡੌਗ ਸੀ ਇਹਨਾਂ ਕੋਲੇ ਤੇ ਉਹ ਰੱਖਿਆ ਹੋਇਆ ਸੀ ਭੈਣ ਕੋਲੇ, ਉਹਨੂੰ ਹੁਣ ਵੀ ਸੰਭਾਲਦੇ ਉਹਨੂੰ, ਹੁਣ ਵੀ ਆਪਣੇ ਕੋਲੇ ਇੱਥੇ ਹੀ ਆ। ਤੇ ਭੈਣ ਹੁਣ ਦੋ ਟਾਈਮ ਇਹੀ ਰੋਟੀ ਪਾਉਂਦੇ, ਦੁੱਧ ਪਾਉਂਦੇ ਜਾ ਕੇ ਉਹਨੂੰ।
ਇੱਥੇ
ਤੇ ਉਹਦੇ ਨਾਲ ਉਸ ਜਿਵੇਂ ਮਾੜੇ ਸਮੇਂ ਦੇ ਵਿੱਚ ਉਹਨੇ ਸਾਥ ਦਿੱਤਾ ਇਹਨਾਂ ਦਾ, ਉਹਦੇ ਨਾਲ ਇਹਨੇ ਟਾਈਮ ਪਾਸ ਕੀਤਾ ਵਿਚਾਰੀ ਨੇ ਨਾ।
ਹਾਂਜੀ।
ਤੇ ਹੁਣ ਵੀ ਇਹਨੂੰ ਬਹੁਤ ਪਿਆਰ ਆ ਉਹਦੇ ਨਾਲ, ਤੇ ਹੁਣ ਵੀ ਉਹਨੂੰ ਇਹੀ ਭੈਣ ਹੀ ਸੰਭਾਲਦੇ ਆ।
ਹੁਣ ਹੁਣ ਵੀ ਡੌਗ ਇੱਥੇ ਹੀ ਰੱਖਿਆ ਹੋਇਆ, ਇੱਥੇ ਹੀ ਰੱਖਿਆ ਹੋਇਆ।
ਇੱਥੇ ਹੀ ਆ ਜੀ, ਇੱਥੇ ਹੀ ਆ। ਹਾਂ,
ਸਾਡੇ ਵੀਰੇ ਜੋਗੀਆਂ ਦਾ ਘਰ ਸੀਗਾ ਨਾਲ।
ਹਾਂਜੀ।
ਤੇ ਸਾਡੀ ਪੁਰਾਣੀ ਦੁਸ਼ਮਣੀ ਸੀਗੀ ਉਹਨਾਂ ਦੇ ਘਰ ਨਾਲ, ਯਾਨੀ ਬੁੜੇ ਲੜ ਪਏ ਸੀਗੇ ਆਪਸ ਵਿੱਚ, ਤੇ ਸਾਡੇ ਬਾਬੇ ਨੇ ਉਹਨਾਂ ਦਾ ਬ- ਬਜ਼ੁਰਗ ਮਾਰਤਾ
ਹਾਂਜੀ ਭੈਣੇ, ਠੀਕ ਹੈ ਭੈਣੇ।
ਹੁਣ ਕਿਵੇਂ ਇੱਥੇ ਜਮਾ
ਸੀਗਾ
ਹੂੰ
ਨਹੀਂ, ਪੂਰੀ ਸਹੀ ਨਹੀਂ ਗਈ।
ਤੇ ਵੱਟ ਪਿੱਛੇ, ਤੇ ਉਹ ਸਾਡੇ ਸ- ਸੱਪ
ਜੀ।
ਠੀਕ ਆ, ਉੱਦਾਂ ਗੱਲ ਸਾਰੀ ਸਮਝਦੀ ਆ ਆਪਣੀ ਗੱਲ ਦਾ ਜਵਾਬ ਦਿੰਦੀ, ਪਰ ਵਿੱਚ ਦੀ ਕਈ ਵਾਰੀ, ਹਾਂ ਹਾਂ ਪਰ ਵਿੱਚ ਦੀ ਕਈ ਵਾਰੀ ਕੁਛ ਚਲੋ ਦਸ ਪਰਸੈਂਟ
ਸੁੱਪ ਸੱਟ ਦਿੰਦੇ ਆ, ਤੇ ਉਹ ਮੇਰੇ ਲੜ ਗਿਆ ਇੱਥੇ ਇੱਕ ਦੋ ਵਾਰੀ, ਤੇ ਮੈਂ ਇੱਥੇ ਆ ਵੀ
ਹਾਂਜੀ
ਹਜੇ ਫਰਕ ਹੈਗਾ ਹੀ ਆ।
ਤੇ ਇੱਥੇ ਆਵੇ ਜਲਨ ਜਿਹਾ ਹੋਇਆ ਵੇ,
ਮੇਰਾ ਕੰਮ ਮੌਸਮ ਚੇਂਜ ਹੁੰਦਾ ਉਹ ਥੋੜ੍ਹੀ ਜਿਹੀ ਵਿੱਚ ਪ੍ਰੋਬਲਮ ਆ
ਹਾਂਜੀ।
ਤੇ ਉਹਨਾਂ ਮੇਰਾ ਸਰੀਰ ਸੁੱਕ ਗਿਆ ਸੀਗਾ ਸਾਰਾ।
ਜਾਂਦੀ ਹੈ ਹਰੇਕ ਬੰਦੇ ਨੂੰ, ਜਿਹੜੇ ਬੰਦੇ ਥੋੜ੍ਹੇ ਡਿਪਰੈਸ਼ਨ 'ਚ ਨੇ, ਉਹ ਚੀਜ਼ ਕਰਕੇ ਥੋੜ੍ਹਾ ਜਿਹਾ ਹਾਂ ਫਰਕ ਪੈ ਜਾਂਦਾ ਫਿਰ।
ਤੇ ਮੁੜ ਕੇ ਧੀਰੂ ਵੀਰੇ ਹੋਣੀ ਤੇ ਸਾਰੇ ਇਹ ਲੈ ਕੇ ਆਏ ਮੈਨੂੰ ਇੱਥੋਂ, ਪ੍ਰਸ਼ਾਦਾ ਵਗੈਰਾ ਖਵਾਇਆ, ਦਵਾਈ ਖਾਧੀ ਮੈਂ, ਹੁਣ ਠੀਕ।
ਤੀਰਥ ਮਾਲੇ ਦੇ ਨਾਲ
ਹੁਣ ਠੀਕ ਹੈ ਭੈਣੇ, ਹਨਾ?
ਹਾਂਜੀ, ਹੁਣ ਠੀਕ।
ਹਾਂ, ਤੇ ਉਹ ਡੌਗ ਵੀ ਤੁਹਾਡਾ ਹਨਾ ਕੋਲੇ ਹੀ ਉੱਥੇ?
ਹੁਣ ਤਾਂ ਜਮਾਂ ਸਹੀ ਆ।
ਹਾਂਜੀ, ਡੌਗ ਵੀ ਡੌਗ ਐਵੇਂ ਮੈਂ ਫਿਰ ਸਾਡੇ ਸੱਪ ਸੱਟ ਦਿੰਦੇ ਸੀਗੇ,
ਸਹੀ ਆ ਵੀਰੇ, ਉਹ ਤਾਂ ਸਹੀ।
ਹਾਂਜੀ
ਤੇ ਮੈਂ ਗੁਰਦੁਆਰੇ ਚਲੀ ਗਈ ਗਈ ਮੱਥਾ ਟੇਕਣ ਜਾਂਦੀ ਹੁੰਦੀ ਸੀਗੀ, ਤੇ ਉਹਨਾਂ ਦੇ ਡੌਗ ਸੀਗੇ ਗੁਰਦੁਆਰੇ ਅੱਗੇ ਬਿਠਾਏ ਹੋਏ, ਅਹ ਰੋਟੀ ਸੁੱਟ ਦਿੰਦੇ ਸੀਗੇ ਗੁਰਦੁਆਰੇ ਦੇ ਪਾਠੀ, ਤੇ ਉਹਨਾਂ ਕੋਲ ਡੌਗ ਵਾਧੂ ਸੀਗਾ।
ਹਾਂਜੀ।
ਇੱਕ ਡੌਗ ਮੈਨੂੰ ਦੇ ਦਿੱਤਾ, ਕਹਿੰਦੇ ਡੌਗ ਰੱਖ ਲਾ ਤੇ ਸੱਪ ਜਿਹੜਾ
ਜਿਵੇਂ ਕਈਆਂ ਵੇਖਦੇ ਤੇ ਪਰਿਵਾਰ ਵੀ ਆ ਜਾਂਦੇ ਵਿੱਚ ਦੇਖਦੇ।
ਮਿਲ ਨਹੀਂ ਮਿਲਣ ਵਾਸਤੇ ਕੋਈ ਨਾ ਕੋਈ ਆ ਜਾਂਦਾ ਵਾ ਵੀਰੇ,
ਮੰਜੇ ਮੁੰਜੇ ਤੇ ਨਾ ਚੜੂਗਾ ਤੇਰੇ,
ਹੂੰ
ਬਹੁਤ ਘੱਟ ਹੀ ਆਉਂਦੇ ਲੋਕ ਪਿੱਛੇ
ਲੜੂਗਾ ਨਾ ਵੀ ਕਹਿੰਦੇ।
ਊਂ ਬਹੁਤ ਘੱਟ ਆਉਂਦੇ ਆ।
ਮਿਲਣ ਮੁਲਣ ਦਾ ਮਿਲਣ
ਤੇ
ਅਗਲੇ ਨੂੰ ਐਂ ਹੁੰਦਾ ਵੀ ਯਾਰ
ਵੀ ਕਿਤੇ ਹੋਰ ਨਾ ਸਾਨੂੰ ਕਹਿਣ ਤੂੰ ਲੈ
ਨਹੀਂ, ਵੱਡੇ ਸੱਪ,
ਵੀ ਐਂ
ਕੇ।
ਕੋਬਰੇ ਸੱਪ
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਨਾ ਕਹਿ ਦੇਣ ਤੂੰ ਲੈ ਕੇ ਜਾ।
ਮੰਜੇ ਤੇ ਚੜ ਜਾਂਦੇ ਸੀ ਤੇ ਲੜ ਜਾਂਦੇ ਸੀ।
ਹੂੰ। ਹੁਣ ਠੀਕ ਹੈ ਭੈਣੇ ਤੂੰ, ਹਨਾ?
ਹਾਂਜੀ ਹਾਂਜੀ
ਹਾਂ, ਚਲੋ ਕੋਈ ਨਾ ਭੈਣੇ, ਕਰੋ ਇਦੋਂ ਵੀ ਰੱਬ ਹੋਰ ਕਿਰਪਾ ਕਰੂਗਾ,
ਹਾਂ, ਉਹ ਆਪਣੇ ਉੱਧਰ ਕਿਸੇ ਮਾਤਾ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਭੇਜਤਾ।
ਹਾਂਜੀ।
ਉਹ ਬਿਮਾਰ ਸੀ ਬਹੁਤ ਦਿਨ ਦੇ, ਬਹੁਤ ਜ਼ਿਆਦਾ ਬਿਮਾਰ ਸੀ, ਬਜ਼ੁਰਗ ਸੀ ਬਹੁਤ ਜ਼ਿਆਦਾ।
ਸਾਰਿਆਂ ਨੂੰ ਕਿਰਪਾ ਕਰੂਗਾ, ਸਾਰੇ ਠੀਕ ਹੋ ਜਾਣਗੇ। ਚੱਲੀਏ ਵੀਰੇ।
ਚਲਿਏ ਆ ਜਾਓ।
ਇੱਥੇ ਬਈ ਸਾਰਿਆਂ ਦਾ ਕੱਪੜੇ ਦਾ, ਹਨਾ?
ਹਾਂਜੀ, ਇਹਦੇ ਲਈ ਬਸ ਜਿਵੇਂ ਸਾਰੇ ਵੀਰਾਂ ਦੇ ਕੱਪੜੇ ਬਜ਼ੁਰਗਾਂ ਦੇ ਇੱਥੇ ਧੋ ਕੇ ਪ੍ਰੈਸ ਕੀਤੇ ਜਾਂਦੇ ਆ।
ਜੀ
ਬੈਕ ਬੈਕ ਸਾਈਡ 'ਤੇ ਲਾਉਂਡਰੀ ਦਾ ਸਿਸਟਮ ਲੱਗਿਆ ਹੋਇਆ, ਮਸ਼ੀਨਾਂ ਲੱਗੀਆਂ ਨੇ, ਇੱਥੇ ਧੋ ਕੇ ਕੱਪੜੇ ਪ੍ਰੈਸ ਕਰ ਦਿੱਤੇ ਜਾਂਦੇ, ਫਿਰ ਵਰਤੇ ਜਾਂਦੇ।
ਜੀ
ਇੱਥੇ ਵੀਰ ਹੋਣੀ ਪ੍ਰੈਸ ਕਰਦੇ ਆ।
ਬਾਈ।
ਪੰਜ ਸੱਤ ਬੰਦੇ ਇੱਥੇ ਹਰ ਵਕਤ ਮਤਲਬ ਸੇਵਾ ਕਰਦੇ ਰਹਿੰਦੇ ਆ। ਸਾਰਿਆਂ ਦੇ ਕੱਪੜੇ ਅਲੱਗ-ਅਲੱਗ ਤਹਿਆਂ ਲਾ ਕੇ, ਜਿਵੇਂ ਸੂਟ ਹੋ ਗਿਆ, ਕਿਸੇ ਦਾ ਵੀ ਸੂਟ ਆ ਕੋਈ ਨਾ ਉਹ 'ਚ ਮਤਲਬ ਇਹ ਵੀਰੇ ਨਾਂ ਤੇ ਨਾਂ ਲਿਖਿਆ ਸਾਰਿਆਂ ਵਿੱਚ, ਜਿਵੇਂ ਛੱਜੂ ਬਾਬਾ ਸਾਡੇ ਕੋਲ ਰਹਿ ਰਿਹਾ, ਇਹ ਉਹਦਾ ਕੁੜਤਾ ਪਜਾਮਾ ਛੱਜੂ ਬਾਬੇ ਦਾ, ਤੇ ਇਹ ਸਾਰਿਆਂ ਦੇ ਕੁੜਤਿਆਂ 'ਚ ਪਜਾਮਿਆਂ ਸਾਰਿਆਂ ਦੇ ਨਾਂ ਲਿਖੇ ਹੁੰਦੇ ਆ।
ਹਾਂਜੀ। ਇਹ ਇਹਦੇ ਤੇ ਬਾਈ ਕੀ ਨਿਸ਼ਾਨੀ ਰਹਿੰਦੀ ਹੈ ਵੀ? ਅੱਛਾ, ਨਾ ਹੀ ਲਿਖੇ ਹੋਇਆ, ਨਾ ਹੀ ਲਿਖੇ ਹੋਇਆ, ਠੀਕ। ਹਾਂਜੀ, ਠੀਕ ਹੈ ਜੀ।
ਇੱਕ ਤਾਂ ਮਤਲਬ ਸਾਈਜ਼ ਦਾ ਫਿਰ ਫਰਕ ਪੈ ਜਾਊਗਾ ਬਾਈ ਚਾਂਸ ਜਾਂ ਨਾ ਨੰਬਰ ਰਲ ਗਏ ਤਾਂ ਨੰਬਰ ਦੋ 'ਤੇ ਕਿਸੇ ਨੂੰ ਇੱਕ ਨੂੰ ਸਕਿਨ ਦੀ ਪ੍ਰੋਬਲਮ ਦੂਜੇ ਨੂੰ ਵੀ ਆ ਸਕਦੀ ਹੈ।
ਨਾਂ ਲਿਖੇ ਹੋਏ
ਉਹਦੇ ਵਾਸਤੇ ਕੱਪੜੇ ਪਜਾਮੇ 'ਚ ਵੀ ਨੰਬਰ ਲੱਗੇ ਆ, ਕੁੜਤੇ ਵਿੱਚ ਵੀ ਅੰਦਰ ਵੀ ਨੰਬਰ ਲਿਖੇ ਨੇ।
ਦੋਨੇ ਦੋ ਕੁੜਤੇ ਵਿੱਚ ਵੀ।
ਉਹ ਸਾਰੇ ਬਸ ਧਵਾ ਕੇ ਇਕੱਠੇ, ਉਹਦੇ ਬਾਅਦ 'ਚ ਉਹਨਾਂ ਨੇ ਛਾਂਟੀ ਮਾਰ ਕੇ ਮੁੰਡਿਆਂ ਨੇ ਇੱਥੇ ਪ੍ਰੈਸ ਕਰ ਦੇਣੇ ਅਤੇ ਹਾਂਜੀ ਉਹਦੇ ਨਾਲ ਸੈੱਟ ਕਰਕੇ ਟੰਗ ਬਸ ਬਸ ਹਾਂਜੀ।
ਹਾਂਜੀ। ਆ ਮਤਲਬ ਵੀ ਜੋ ਕੁੜਤਾ ਪਜਾਮਾ, ਜਿਹਦਾ ਪਜਾਮਾ ਉਹਦੇ ਨਾਲ ਪਜਾਮਾ ਲਾ ਦੇਣਾ, ਸਾਰੇ ਦਾ ਮਤਲਬ ਸੈੱਟ ਬਣਾ ਕੇ ਰੱਖ ਲੈਣਾ ਜੀ।
ਜਿੰਨੀਆਂ ਪਜਾਮੇ ਟੀ ਸ਼ਰਟਾਂ ਸਾਰਿਆਂ ਵਿੱਚ ਇੱਦਾਂ ਹੀ ਲੱਗਿਆ, ਹਰ ਇੱਕ ਦਾ ਆਪਦਾ ਹੀ ਆ, ਉਹ ਨੰਬਰ ਸਾਰੇ ਲੱਗੇ ਲੱਗੇ ਹੀ ਹੋਏ ਨੇ। ਜਿਹੜੀ ਸੰਗਤ ਕਿਸੇ ਚੀਜ਼ ਦੀ ਕਮੀ ਨਹੀਂ ਛੱਡ ਛੱਡ ਰਹੀ, ਸਾਰਾ ਕੁਛ ਸੰਗਤ ਨੇ ਭੇਜਿਆ ਵੀਰੇ। ਕੁੜਤੇ ਪਜਾਮੇ ਥਾਨਾਂ ਦੇ ਥਾਂ ਨਹੀਂ ਆ ਜਾਂਦੇ ਆ ਸੇਵਾ ਵਾਸਤੇ, ਅਤੇ ਫਿਰ ਉਹ ਬਣ ਜਾਂਦੇ ਕੱਪੜੇ ਇਹਨਾਂ ਦੇ ਵਧੀਆ ਪੂਰੇ ਕੱਪੜੇ ਆ ਮਹਾਰਾਜ ਦੀ ਕਿਰਪਾ ਨਾਲ।
ਜੀ। ਹਾਂਜੀ।
ਪੱਗਾਂ ਆਪਾਂ ਜੋੜੇ ਹੋ ਗਏ ਹੈ ਨਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਜੋੜੇ ਹੋ ਗਏ, ਹਾਂਜੀ। ਕਿ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਕਛਹਿਰੇ ਬਨੈਣਾਂ ਸਭ ਕੁਛ, ਟੀ ਸ਼ਰਟਾਂ ਪਜਾਮੇ, ਹਰ ਕੋਈ ਚੀਜ਼ ਸੰਗਤ ਭੇਜੀ ਜਾਂਦੀ ਹੈ।
ਹਾਂਜੀ।
ਕਮੀ ਕਿਸੇ ਚੀਜ਼ ਦੀ ਨਹੀਂ, ਦਾਤੇ ਦੀ ਕਿਰਪਾ।
ਟੇਲਰ ਵੀ ਬਈ ਇੱਥੇ ਆਪਣੇ ਹਨਾ?
ਟੇਲਰ, ਹਾਂ, ਇਹ ਮੁੰਡੇ ਨਾ ਜਿਵੇਂ ਟੇਲਰ ਦੋ ਤਿੰਨ ਆਪਣੇ ਕੋਲ ਇਸ ਟਾਈਮ ਰਹਿ ਰਹੇ ਆ, ਉਹ ਵੀ ਕਿਸੇ ਟਾਈਮ ਮਤਲਬ ਡਿਪਰੈਸ਼ਨ ਦੇ ਵਿੱਚ ਸੀਗੇ, ਬਿਮਾਰ ਸੀਗੇ।
ਜੀ ਜੀ
ਉਹ ਆਪਣੇ ਕੋਲ ਆ ਕੇ ਇੱਥੇ ਨਾਲ ਮੁੰਡੇ ਸੇਵਾ ਜਦੋਂ ਉਹਨਾਂ ਦੀ ਹੋਈ, ਠੀਕ ਹੋ ਗਏ। ਹੁਣ ਉਹ ਕਹਿੰਦੇ ਤੁਹਾਡੇ ਕੋਲ ਰਹਿਣਾ ਹੀ ਤੁਹਾਡੇ ਕੋਲ ਹੈ ਬਾਈ, ਅਸੀਂ ਸੇਵਾ ਕਰਨੀ।
ਹਾਂਜੀ,
ਸਾਲ ਦੋ ਸਾਲ ਲਾਵਾਂਗੇ, ਜਿੰਨਾ ਵੀ ਟਾਈਮ ਲਾਉਣਗੇ ਇਹਨਾਂ ਦਾ ਮਨ ਕਰਦਾ ਵਾ ਆਪਦੀ ਮਰਜ਼ੀ ਨਾਲ।
ਮਨ ਕਰਦਾ। ਹਾਂਜੀ ਜੀ,
ਮਤਲਬ ਕੋਈ ਇਹਨਾਂ ਨਾਲ ਇੱਦਾਂ ਨਹੀਂ ਵੀ ਸਾਡੇ ਕੋਲ ਲਾ ਟਾਈਮ ਲਵਾ ਕੇ ਜਾ, ਇਹ ਇਹਨਾਂ ਦੀ ਮਰਜ਼ੀ ਆ।
ਲਓ ਜੀ,
ਉਹ ਕਹਿੰਦੇ ਅਸੀਂ ਰਹਿਣਾ ਇੱਥੇ ਹੀ, ਸੇਵਾ ਕਰਨੀ। ਇੱਦਾਂ ਬੰਦੇ ਬਹੁਤ ਦਰਜੀ ਸੀ ਮੁੰਡੇ ਕਿਸੇ ਟਾਈਮ ਪਹਿਲਾਂ। ਇਸ ਟਾਈਮ ਜਿਹੜੇ ਹਲਵਾਈ ਨੇ ਤਿੰਨ ਇੱਥੇ ਕੰਮ ਕਰ ਰਹੇ ਆ, ਉਹ ਵੀ ਦੋ ਮੁੰਡੇ ਡਿਪਰੈਸ਼ਨ ਸੀ, ਇੱਕ ਦੇ ਕੀੜੇ ਪਏ ਹੋਏ ਸੀ, ਪਹਿਲਾਂ ਹਲਵਾਈ ਸੀ ਅਤੇ ਉਹ ਆਪਣੇ ਕੋਲ ਠੀਕ ਹੋ ਕੇ ਬਿਲਕੁਲ ਹੁਣ ਨਾਲ ਲੰਗਰ ਦੀ ਸੇਵਾ ਕਰਾ ਰਹੇ ਆ ਪੂਰੀ।
ਕਿਸੇ ਟਾਈਮ ਤੇ। ਹਾਂਜੀ,
ਤਿੰਨ ਬੰਦੇ ਉਹੀ ਦਾਲਾਂ ਸਬਜ਼ੀਆਂ ਬਣਾ ਰਹੇ ਆ, ਨਾਲ ਇੱਕ ਦੋ ਚਾਰ ਮੁੰਡੇ ਉਹਨਾਂ ਦੇ ਹੈਲਪਰ ਆ, ਉਹ ਸਾਰੇ ਆਪ ਹੀ ਕਰ ਰਹੇ ਆ, ਉਹੀ ਸੰਭਾਲ ਰਹੇ ਸੰਭਾਲ।
ਹੈਲਪਰ ਹੈ ਜੀ। ਹਾਂਜੀ, ਮਤਲਬ ਉਹੀ ਸੰਭਾਲ ਰਿਹਾ ਰਸੋਈ ਦਾ ਮਨ ਜੀ।
ਬਿਲਕੁਲ ਜੀ।